ਦੋਸਤੋ, ਅਸੀਂ ਹਮੇਸ਼ਾ ਤੁਹਾਡੇ ਲਈ ਕੋਈ ਨਵੀਂ ਚੀਜ਼ ਲੈ ਕੇ ਆਉਂਦੇ ਹਾਂ। ਸੋ ਅੱਜ ਵੀ ਜਿਹੜਾ ਜੀ ਅਸੀਂ ਵਿਸ਼ੇਸ਼ ਤੌਰ ਤੇ ਤੁਹਾਡੇ ਲਈ ਪਹੁੰਚੇ ਹਾਂ ਗੁਰਦਾਸਪੁਰ ਦੇ ਬੱਬਰੀ ਬਾਈਪਾਸ ਤੇ। ਸੋ ਗੁਰਦਾਸਪੁਰ ਦੇ ਬੱਬਰੀ ਬਾਈਪਾਸ ਤੋਂ ਜਦੋਂ ਡੇਰਾ ਰੋਡ ਨੂੰ ਚੱਲਦੇ ਆ ਨਾ ਜੀ, ਬੱਬਰੀ ਬਾਈਪਾਸ ਤੋਂ ਡੇਰਾ ਰੋਡ ਨੂੰ ਜਦੋਂ ਮੁੜਦੇ ਆ ਤਾਂ ਬਿਲਕੁਲ ਕੋਈ ਲਾ ਲਓ ਕੋਈ 100 ਮੀਟਰ ਅੱਗੇ ਜਾ ਕੇ ਨਾ ਜੀ ਮੁਸਕਾਨ ਨਰਸਰੀ ਹੈ ਜੀ, ਜਿਹੜਾ ਇੱਕ ਵੱਡਾ ਰੋਲ ਨਿਭਾ ਰਹੇ ਨੇ ਜੀ, ਜਿਹੜਾ ਵਾਤਾਵਰਨ ਨੂੰ ਸ਼ੁੱਧ ਰੱਖਣ ਵਿੱਚ ਇਹਨਾਂ ਦਾ ਇੱਕ ਅਹਿਮ ਰੋਲ ਹੈ ਜੀ। ਸੋ ਤੁਹਾਨੂੰ ਦੱਸਾਂਗੇ ਅਸੀਂ ਕਿ ਜਿੱਦਾਂ ਬਰਸਾਤ ਦਾ ਮੌਸਮ ਚੱਲਦਾ ਪਿਆ ਵਾ, ਅੱਜ ਕੱਲ੍ਹ ਜਿਹੜੇ ਆ ਜੀ ਪੌਦੇ ਲਗਾਉਣੇ ਬਹੁਤ ਹੀ ਜ਼ਰੂਰੀ ਨੇ ਔਰ ਕਿਹੜੀ ਕਿਹੜੀ ਕਿਸਮ ਦੇ ਪੌਦੇ ਲਗਾਏ ਜਾਂਦੇ ਆ, ਉਹ ਵੀ ਅਸੀਂ ਜਾ ਕੇ ਤੁਹਾਨੂੰ ਨਰਸਰੀ ਦੇ ਅੰਦਰ ਜਾ ਕੇ ਦੱਸਾਂਗੇ ਤਸਵੀਰਾਂ। ਸੋ ਵੱਡੀ ਗੱਲ ਇਹ ਹੈ ਵੀ ਇਹਨਾਂ ਨੇ ਗੁਰਦਾਸਪੁਰ ਵਿੱਚ ਆਪਣੀ ਇੱਕ ਅਲੱਗ ਪਹਿਚਾਣ ਬਣਾਈ ਹੈ ਜੀ। ਗੁਰਦਾਸਪੁਰ 'ਚ ਇਸ ਨਰਸਰੀ ਨੇ ਅਲੱਗ ਪਹਿਚਾਣ ਬਣਾਈ ਆ ਔਰ ਵਾਤਾਵਰਨ ਨੂੰ ਸ਼ੁੱਧ ਰੱਖਣ 'ਚ ਵੀ ਇੱਕ ਵੱਡਾ ਰੋਲ ਨਿਭਾ ਰਹੇ ਨੇ ਔਰ ਸਮਾਜ ਸੇਵਾ ਦੇ ਕੰਮ ਵੀ ਬੜੇ ਕਰਦੇ ਨੇ ਜੀ। ਔਰ ਸਭ ਤੋਂ ਵੱਡੀ ਗੱਲ ਜਿਹੜੀ ਆ ਵੀ ਗੁਰਦਾਸਪੁਰ ਦੇ ਜਿੰਨੇ ਵੀ ਸਾਡੇ VIPs ਨੇ ਜੀ, ਗੁਰਦਾਸਪੁਰ ਦੇ ਰਹਿਣ ਵਾਲੇ ਲੋਕ ਨੇ, ਜਿਸ ਤਰ੍ਹਾਂ ਸਾਡੇ MLA, ਮੰਤਰੀ ਜਿਹੜੇ ਨੇ ਸਾਡੇ ਇਲਾਕੇ ਦੇ, ਉਹਨਾਂ ਦੇ ਘਰਾਂ ਵਿੱਚ ਜਿੰਨੇ ਵੀ ਕੰਮ ਹੁੰਦਾ ਜੀ, ਉਹਨਾਂ ਦੇ ਗਾਰਡਨ ਵਗੈਰਾ ਜਾਂ ਪਾਰਕਾਂ ਜਿਹੜੀਆਂ ਬਣਦੀਆਂ ਵਾ, ਉਹ ਸਾਰੀਆਂ ਇਹਨਾਂ ਦੇ ਹੱਥੋਂ ਹੀ ਬਣਦੀਆਂ ਜੀ। ਸੋ ਇੱਕ ਵੱਡਾ ਰੋਲ ਨਿਭਾਉਂਦੇ ਨੇ ਜੀ। ਦੇਖੋ, ਜੇ ਕਿਸੇ 'ਚ ਕੋਈ ਕਾਬਲੀਅਤ ਹੋਏ ਤਾਂ ਹਾਂ ਹੀ ਕਿਸੇ ਨੂੰ ਕੋਈ ਯਾਦ ਕਰਦਾ ਵਾ, ਉਹਦੇ ਕੋਲ ਕੰਮ ਕਰਾਉਂਦਾ ਜੀ। ਸੋ ਇਹਨਾਂ 'ਚ ਉਹ ਕਾਬਲੀਅਤ ਹੈਗੀ ਆ ਔਰ ਵਾਤਾਵਰਨ ਨੂੰ ਸ਼ੁੱਧ ਕਿੱਦਾਂ ਰੱਖਦੇ ਆ ਜੀ, ਉਹ ਵੀ ਤੁਹਾਡੇ ਨਾਲ ਤਸਵੀਰ ਸਾਂਝੀ ਕਰਾਂਗੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਜਿਹੜੇ ਓਨਰ ਨੇ, ਮਾਲਕ ਨੇ। ਸੋ ਫਿਲਹਾਲ ਤੁਹਾਨੂੰ ਅਸੀਂ ਦਿਖਾ ਰਹੇ ਇਹਨਾਂ ਦੀ ਨਰਸਰੀ ਦੀ ਜਿਹੜੀ ਹੈ ਜੀ ਐਂਟਰੈਂਸ, ਵੀ ਕਿਸ ਤਰੀਕੇ ਨਾਲ ਤੁਸੀਂ ਬੱਬਰੀ ਬਾਈਪਾਸ ਤੇ ਆ ਕੇ ਤਾਂ ਤੁਸੀਂ ਕਿੱਦਾਂ ਇਹਨਾਂ ਦੀ ਨਰਸਰੀ 'ਚ ਪਹੁੰਚੋਗੇ ਔਰ ਇਹਨਾਂ ਕੋਲ ਹਰੇਕ ਤਰ੍ਹਾਂ ਦਾ ਪੌਦਾ ਤੁਹਾਨੂੰ ਮਿਲੇਗਾ ਜੀ, ਹਰੇਕ ਤਰ੍ਹਾਂ ਦਾ ਬ੍ਰਿਕਸ਼ ਮਿਲੇਗਾ। ਔਰ ਕਿਸਾਨ ਭਰਾਵਾਂ ਲਈ ਵੀ ਇਹਨਾਂ ਕੋਲ ਜਿਹੜੇ ਆ ਜੀ ਵਿਸ਼ੇਸ਼ ਉਪਰਾਲੇ ਨੇ, ਜਿਸ ਤਰ੍ਹਾਂ ਸਫੇਦੇ ਦੇ ਬੂਟੇ ਕਿਸੇ ਨੇ ਲਾਉਣੇ ਆ ਜਾਂ ਹੋਰ ਵੀ ਕਿਸੇ ਨੇ ਪਾਪੂਲਰ ਲਗਾਉਣਾ ਵਾ, ਤਾਂ ਉਹਦੇ ਵਾਸਤੇ ਵੀ ਇਹਨਾਂ ਕੋਲ ਬਹੁਤ ਵਧੀਆ ਪ੍ਰਬੰਧ ਨੇ ਜੀ। ਸੋ ਸਾਰੀਆਂ ਗੱਲਾਂ ਬਾਤਾਂ ਕਰਦੇ ਆ ਜੀ। ਦੇਖੋ ਤੁਸੀਂ, ਇਹ ਸਾਰਾ ਵਾਤਾਵਰਨ ਜਿਹੜਾ ਇਹਨਾਂ ਦਾ ਵਾ ਜੀ, ਇਹ ਸਾਰੀ ਨਰਸਰੀ ਇਹਨਾਂ ਦੀ ਆ ਔਰ ਇਹ 'ਚ ਬਕਾਇਦਾ CC ਕੈਮਰੇ ਲੱਗੇ ਦੇ ਆ ਜੀ। ਔਰ ਤੁਸੀਂ ਦੇਖੋ ਵੀ ਜੇ ਪੌਦਿਆਂ ਦੀ ਗੱਲ ਕਰੀਏ ਤਾਂ ਵੈਰਾਈਟੀ ਇਹਨਾਂ ਕੋਲ ਬੇਸ਼ੁਮਾਰ ਆ ਜੀ, ਅਣਗਿਣਤ ਵੈਰਾਈਟੀ ਆ। ਮੈਂ ਨਹੀਂ ਅੱਜ ਤੱਕ ਗੁਰਦਾਸਪੁਰ 'ਚ ਕਿਸੇ ਕੋਈ ਇੰਨੀ ਵੱਡੀ ਵੈਰਾਈਟੀ ਦੇਖੀ ਜਿਹੜੀ ਇਹਨਾਂ ਕੋਲ ਆ ਜੀ। ਸੋ ਸਾਰੀਆਂ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ ਜੀ, ਅੰਦਰ ਚੱਲਦੇ ਆ, ਗੱਲਬਾਤ ਵੀ ਕਰਾਂਗੇ ਔਰ ਕਿਹੜੇ ਕਿਹੜੇ ਅੱਜ ਕੱਲ੍ਹ ਜਿਹੜੇ ਪੌਦੇ ਲਗਾਉਣੇ ਚਾਹੀਦੇ ਜੀ, ਉਹ ਵੀ ਇਹਨਾਂ ਤੋਂ ਜਾਣਦੇ ਆ ਜੀ। ਸੋ ਦੋਸਤੋ, ਅਸੀਂ ਮੁਸਕਾਨ ਨਰਸਰੀ ਦੇ ਅੰਦਰ ਆ ਗਏ ਹਾਂ ਜੀ। ਸੋ ਤੁਹਾਨੂੰ ਵੈਰਾਈਟੀ ਵੀ ਦਿਖਾਉਂਦੇ ਹਾਂ ਔਰ ਜਿਹੜੇ ਇਹਦੇ ਓਨਰ ਨੇ, ਜਿਹੜੇ ਮਾਲਕ ਨੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਸੋ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਗੁਰਦਾਸਪੁਰ ਦੇ ਜਿੰਨੇ ਵੀ ਸਾਡੇ VIPs ਨੇ, ਤਕਰੀਬਨ ਇਸ ਨਰਸਰੀ ਤੇ ਵਿਸ਼ਵਾਸ ਕਰਦੇ ਨੇ ਜੀ। ਸੋ ਵਿਸ਼ਵਾਸ ਪਾਉਣਾ ਬੜੀ ਵੱਡੀ ਗੱਲ ਹੁੰਦੀ ਹੈ, ਕੋਈ ਛੋਟੀ ਗੱਲ ਨਹੀਂ ਹੈ। ਸੋ ਇਹ ਤੁਸੀਂ ਦੇਖੋ, ਵੈਰਾਈਟੀ ਦੇਖੋ, ਇਹਨਾਂ ਕੋਲ ਬੇਸ਼ੁਮਾਰ ਜਿਹੜੀ ਵੈਰਾਈਟੀ ਹੈ ਇਸ ਨਰਸਰੀ ਦੇ ਵਿੱਚ ਆ। ਸੋ ਓਨਰ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸੋ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਭਾਈ ਨਮਸਕਾਰ।
ਨਮਸਕਾਰ ਜੀ, ਬਸ ਬੜੀਆ।
ਹੋਰ ਸੁਣਾਓ, ਠੀਕ ਠਾਕ ਹੋ? ਅੱਛਾ, ਤੁਹਾਡਾ ਨਾਮ ਬੜਾ ਸੁਣਿਆ ਭਾਜੀ ਔਰ ਅਸੀਂ ਪਹਿਲੇ ਵੀ ਇੱਕ ਤੁਹਾਡੇ ਕੋਲ ਆਏ ਸੀ ਔਰ ਸਭ ਤੋਂ ਵੱਡੀ ਗੱਲ ਜਿਹੜੀ ਵੀ ਤੁਹਾਡੀ ਨਰਸਰੀ ਤੇ ਵਿਸ਼ਵਾਸ ਬੜਾ ਕੀਤਾ ਜਾਂਦਾ ਜੀ, ਇਹਦਾ ਕੀ ਕਾਰਨ ਹੈ, ਕਿਉਂ ਇੰਨਾ ਵਿਸ਼ਵਾਸ ਕਰਦੇ ਲੋਕ?
ਕਾਰਨ ਸਰ ਇਹੀ ਹੈ ਕਿ ਵੈਰਾਈਟੀ ਜੋ ਨਾ ਜਿਹੜੀ ਹੁੰਦੀ ਹੈ, ਵਹੀ ਵੈਰਾਈਟੀ ਦੱਸ ਕੇ ਆਪਾਂ ਦਿੰਦੇ ਆ।
ਔਰ ਵੈਰਾਈਟੀ ਦੇਖੀਏ, ਦਿਖਾਈਏ ਨਾਲ ਨਾਲ ਭਾਜੀ ਸੀ।
ਵੈਰਾਈਟੀ ਦੇਖ ਲਈਏ इसमें।
ਇਹ ਭਾਜੀ ਇਨਡੋਰ, ਆਊਟਡੋਰ?
ये सारे इंडोर प्लांट है। ये पाम वैरायटीज लगी है, ड्राइसिना वैरायटी लगी है, मनी प्लांट है, ये भी इंडोर है।
ਇਨਡੋਰ ਪਲਾਂਟ ਆ। ਓਕੇ ਜੀ। ਅੱਛਾ ਜੀ।
ये रेड मचीरा की वैरायटी है।
ਰੈੱਡ?
रेड मचीरा।
ਰੈੱਡ ਮਚੀਰਾ।
हाँ जी।
Okay okay.
Indoor outdoor दोनों में रखे हैं।
ਦੋਨੋਂ ਚ ਹੋ ਜਾਂਦੇ ਆ। ਔਰ ਇਸ ਸਾਈਡ ਤੇ ਭਾਜੀ?
हाँ जी। ये भी ये ड्रेसिना की वैरायटी लगी है सारी, ये भी इंडोर प्लांट है।
ਅੱਛਾ।
डाइफेन बिचिया, ये भी इंडोर प्लांट है।
ਠੀਕ ਹੈ। ਸੋ ਇਸ ਤੋਂ ਹੋ ਗਏ ਭਾਜੀ?
ये स्नो वाइट है, ड्रेसिना की ये भी वैरायटी है।
ਅੱਛਾ, ਬੜੇ ਪਿਆਰੇ ਭਾਜੀ ਲੱਗਦੇ, ਬਹੁਤ ਸੋਹਣੇ ਇਹਦੀ ਵੈਰਾਈਟੀ ਮੈਂ ਦੇਖ ਰਿਹਾ।
नहीं, हाँ बिल्कुल इंडोर के लिए।
ਇਹਦੇ ਵਿੱਚ ਵੀ ਭਾਜੀ ਹੁੰਦਾ ਹਾਈ ਕੁਆਲਿਟੀ ਜਾਂ ਲੋ ਕੁਆਲਿਟੀ ਵੀ ਹੁੰਦਾ ਇਹ 'ਚ?
नहीं, वैरायटी जेड़ी होती है ना, उसमें दो तीन वैरायटी आती है।
ਹਾਂ ਹਾਂ।
जिस तरह अपना ये एग्लोनिमा, रेड एग्लोनिमा है, लिपस्टिक है।
ਓਕੇ। ਕਿਉਂਕਿ ਮੈਂ ਦੇਖਿਆ ਕੁਝ, ਦੇਖੋ ਅਸੀਂ ਚਲੋ ਕਿਸੇ ਦਾ ਨਾਂ ਨਹੀਂ ਲੈਂਦੇ, ਪਰ ਕੁਝ ਨਰਸਰੀ ਵਾਲੇ ਜੇ ਕਰਦੇ ਆ ਜਾਂ ਕੁਝ ਦੁਕਾਨਦਾਰ ਜਿਹੜੇ ਹੁੰਦੇ ਆ, ਉਹ ਲੋ ਕੁਆਲਿਟੀ ਦੇ ਬੂਟੇ ਵੀ ਲੈ ਆਉਂਦੇ ਆ, ਪਰ ਤੁਹਾਡੀ ਮੈਂ ਦੇਖ ਰਿਹਾ ਵੀ ਲੋਕ ਬਾਹਰ ਵੀ ਤਾਰੀਫਾਂ ਕਰ ਰਹੇ ਆ ਵੀ ਇਹ ਇਹਨਾਂ ਦੀ ਹਾਈ ਕੁਆਲਿਟੀ ਬੂਟੇ ਹੁੰਦੇ ਸਾਰੇ।
नहीं नहीं नहीं, बिल्कुल बिल्कुल जी, हाई क्वालिटी के बूटे भेजे हैं।
ਇਹ ਭਾਜੀ?
ये एरोकेरिया किशमिश टी बोलते हैं इन्हें।
ਅੱਛਾ ਜੀ। ਇਹਦੇ ਵਿੱਚ ਛੋਟੇ ਤੋਂ ਵੱਡੇ ਹਰ ਤਰ੍ਹਾਂ ਦਾ ਬੂਟਾ ਮਿਲ ਜਾਂਦਾ ਜੀ?
हाँ जी, साइज छोटा बड़ा सारा मिल जाता
ਵਾਹ ਜੀ ਵਾਹ। ਇਸ ਸਾਈਡ ਤੇ ਭਾਜੀ?
है। इस साइड भी ये इंडोर प्लांट है, डाइफेनबिचिया, केदार डाइसिना कंपेक्टा वैरायटी, नैरो लीफ डाइसिना वैरायटी।
ਓਕੇ। ਇਹ ਸਾਰੇ ਇੰਡੋਰ ਪਲਾਂਟ ਆ।
हाँ जी, हाँ जी।
ਅੱਛਾ, ਇਹ ਘਰਾਂ ਨੂੰ ਮੈਂ ਦੇਖਿਆ ਖੂਬਸੂਰਤ ਬਣਾ ਦਿੰਦੇ ਭਾਜੀ, ਹੈ ਨਾ?
बिल्कुल बिल्कुल जी, ये देखो वैसे ही इस तरह लगा जैसे आर्टिफिशियल।
ਹਾਂ, ਆਰਟੀਫਿਸ਼ੀਅਲ ਹੈ ਜੀ।
बिल्कुल।
ਦੇਖੋ ਤੁਸੀਂ ਇਹਦੀ ਲੁੱਕ ਦੇਖੋ ਤੁਸੀਂ, ਕਿੰਨੀ ਪਿਆਰੀ ਲੁੱਕ ਹੈ ਜੀ ਇਹਨਾਂ ਦੀ।
हाँ जी।
ਸੋ ਵੈਸੇ ਜਦੋਂ ਘਰ 'ਚ ਤੁਸੀਂ ਲਗਾਓਗੇ, ਆਪਣੀ ਕੋਠੀ 'ਚ ਲਗਾਓਗੇ, ਤਾਂ ਤੁਹਾਡੀ ਕੋਠੀ ਦੀ ਜਿਹੜੀ ਹੈ ਜੀ ਅਲੱਗ ਇੱਕ ਲੁੱਕ ਲੱਗਣੀ ਹੈ ਜੀ। ਸੋ ਇਹ ਕਿਤੇ ਨਾ ਕਿਤੇ ਦੇਖੋ, ਸਭ ਤੋਂ ਵੱਡੀ ਗੱਲ ਨਾਲ ਗੱਲ ਕਰ ਰਿਹਾ ਮੈਂ ਵੀ ਓਰੀਜਨਲ ਕੁਆਲਿਟੀ ਜਿਹੜੀ ਹੈ ਜੀ, ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਕਰਦੇ, ਹਾਈ ਕੁਆਲਿਟੀ ਬੂਟੇ ਲਿਆਉਂਦੇ ਨੇ ਔਰ ਉਹਨਾਂ ਦੀ ਪਹਿਚਾਣ ਵੀ ਦੇਖੋ ਉਹਨਾਂ ਦੀ ਰੰਗਤ ਤੋਂ ਪਤਾ ਲੱਗਦਾ ਜੀ। ਸੋ ਭਾਜੀ ਨਿਖਾਰ ਹੀ ਇੱਕ ਅਲੱਗ ਆ ਨਾ ਇਹਨਾਂ ਦੇ ਬੂਟਿਆਂ ਦੇ।
बिल्कुल बिल्कुल जी, परफेक्ट वैरायटी सारी।
ਸੋ ਹਰ ਤਰ੍ਹਾਂ ਦੀ ਵੈਰਾਈਟੀ ਇਹਨਾਂ ਕੋਲ ਮਿਲੇਗੀ ਤੁਹਾਨੂੰ ਔਰ ਫਰੂਟਸ ਦੀ ਵੀ ਇਹਨਾਂ ਕੋਲ ਬੇਸ਼ੁਮਾਰ ਵੈਰਾਈਟੀ ਹੈ ਜੀ। ਔਰ ਸਭ ਤੋਂ ਵੱਡੀ ਗੱਲ ਜਿਹੜੀ ਹੈ ਵੀ ਕਿਸਾਨ ਭਰਾਵਾਂ ਲਈ ਵੀ ਇਹਨਾਂ ਕੋਲ ਵੈਰਾਈਟੀਆਂ ਬੜੀਆਂ ਵਾ ਜੀ।
हाँ जी।
ਜ਼ਿਮੀਂਦਾਰ ਭਰਾਵਾਂ ਲਈ ਵੀ ਬਹੁਤ ਵੈਰਾਈਟੀ ਤੁਹਾਡੇ ਕੋਲ ਭਾਜੀ।
हाँ जी, हाँ जी, जैसे कि ये सफ़ेदा आजकल लग रहा है, फिर ठंडियों में जनवरी फरवरी च पॉपुलर लगना वा।
ਹਾਂ। ਹਾਂ, ਅੱਛਾ, ਇਹ ਭਾਜੀ ਇਹ ਵੈਰਾਈਟੀ ਕਿਹੜੀ?
ये आउटडोर वैरायटी है, सीजीएम बोलते हैं इसको।
ਸੀਜੀਐਮ।
सीजीएम है,
ਓਕੇ।
ड्राइसिना ट्राई कलर की वैरायटी है।
ਠੀਕ ਹੈ ਜੀ। ਹਾਂਜੀ ਭਾਜੀ, ਇਹਦੇ ਭਾਜੀ?
ये बोनसाई प्लांट है, माइको कार्पा का, बहुत बढ़िया वैरायटी है।
ਅੱਛਾ ਜੀ, ਦੇਖਣ ਨੂੰ ਵੀ ਬੜਾ ਸੋਹਣਾ ਲੱਗਦਾ ਭਾਜੀ।
हाँ जी, ये भी देखो बहुत प्यारी वैरायटी है।
ਹਾਂ।
टेबल काम नहीं होती है।
ਓਕੇ ਓਕੇ। ਇਹ ਵੀ ਭਾਜੀ
ਇਹ ਵੀ ਬਹੁਤ ਅੱਛੀ ਵੈਰਾਈਟੀ ਹੈ।
ਹਨਾ, ਦੇਖੋ ਲੁੱਕ ਹੀ ਬੜੀ ਪਿਆਰੀ ਇਹਦੀ ਭਾਜੀ।
ਹਾਂਜੀ ਹਾਂਜੀ।
ਇਹਦੇ ਨਾਲ ਭਾਜੀ ਪਾਮ ਆ,
ये इसका मालपीजिया की वैरायटी है। मालपीजिया की वैरायटी बहुत अच्छी, बॉल बॉल टाइप है।
ਬੋਲ ਟਾਈਪ ਹੈ ਨਾ ਜੀ।
हाँ जी।
ਹਾਂ, ਸੋ ਇਹਦੇ ਨਾਲ ਭਾਜੀ ਜਿਹੜਾ ਇਹ
हाँ, ये थ्री स्टेप बोलते हैं माइको कार्पा का।
ਪਾਮ,
हाँ जी, ये फोनिक्स पाम है, पाम की वैरायटी है।
ਓਕੇ, ਪਾਮ ਦੀ ਵੈਰਾਈਟੀ ਹੈ। ਸੋ ਇਸ ਸਾਈਡ
हाँ, ये थ्री स्टेप है।
ਇਹ ਕਿਹੜਾ ਭਾਜੀ?
थ्री स्टेप है माइको कार्पा का।
ਓਕੇ ਓਕੇ। ਸੋ ਵੈਰਾਈਟੀ ਤਾਂ ਬੇਸ਼ੁਮਾਰ ਹੈ। ਦੇਖੋ ਤੁਸੀਂ, ਦੇਖੋ ਜਿੱਧਰ ਮਰਜ਼ੀ ਧਿਆਨ ਮਾਰ ਲਓ, ਚਾਰੋਂ ਬੰਨੇ ਤੁਹਾਨੂੰ ਬੂਟੇ ਬੂਟੇ ਲੱਭਣੇ ਆ ਜੀ।
ਹਾਂਜੀ ਹਾਂਜੀ।
ਸੋ ਇਹ ਭਰੇ ਪਏ ਦੇ ਬੂਟੇ। ਸੋ ਸਭ ਤੋਂ ਵੱਧ ਵੈਰਾਈਟੀ ਜਿਹੜੀ ਗੁਰਦਾਸਪੁਰ 'ਚ ਇਸ ਨਰਸਰੀ ਤੇ ਆ, ਤੁਹਾਨੂੰ ਮੁਸਕਾਨ ਨਰਸਰੀ ਤੇ ਮਿਲਣੀ ਹੈ ਜੀ। ਔਰ ਇਹ ਨਰਸਰੀ ਤੁਹਾਨੂੰ ਬੱਬਰੀ ਬਾਈਪਾਸ ਤੇ ਹੀ ਮਿਲਣੀ ਹੈ ਜੀ, ਹੋਰ ਕਿਤੇ ਨਹੀਂ ਮਿਲਣੀ ਤੁਹਾਨੂੰ। ਗੁਰਦਾਸਪੁਰ 'ਚ ਸਭ ਤੋਂ ਵੱਧ ਵੈਰਾਈਟੀ ਇਸ ਨਰਸਰੀ ਕੋਲ ਹੈ। ਸੋ ਭਾਜੀ ਬੇਟਾ ਵੀ ਮੈਂ ਦੇਖ ਰਿਹਾ ਜੀ ਨਾਲ ਹੈ ਜੀ, ਬੇਟਾ ਪੜ੍ਹਾਈ ਕਰ ਰਿਹਾ ਜੀ, ਪੜ੍ਹਦਾ ਬੇਟਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਪੜ੍ਹਦਾ ਵਾ ਜੀ। ਹਾਂਜੀ।
ਔਰ ਦੇਖੋ ਬੱਚਾ ਬੜਾ, ਇਹਨਾਂ ਦਾ ਬੇਟਾ ਬਹੁਤ ਲਾਇਕ ਹੈ ਜੀ, ਬਹੁਤ ਅੱਛੇ ਸੰਸਕਾਰ ਦਿੱਤੇ ਆ ਮਾਤਾ ਪਿਤਾ ਨੇ ਆਪਣੇ ਬੱਚਿਆਂ ਨੂੰ। ਸੋ ਕਿਤੇ ਨਾ ਕਿਤੇ ਦੇਖੋ ਆਪਣੇ ਫਾਦਰ ਦੇ ਨਾਲ ਜਿਹੜਾ ਪੜ੍ਹਦਾ, ਸਟੱਡੀ ਵੀ ਕਰ ਰਿਹਾ ਜੀ, ਔਰ ਫਾਦਰ ਨਾਲ ਹੱਥ ਵੀ ਵਟਾਉਂਦਾ ਵਾ। ਭਾਜੀ ਇਹ ਚੰਗੇ ਸੰਸਕਾਰ ਹੀ ਹੁੰਦੇ ਆ,
ਹਾਂਜੀ ਹਾਂਜੀ, ਬਿਲਕੁਲ ਜੀ।
ਹਨਾ। ਨਹੀਂ ਤੇ ਅੱਜ ਕੱਲ੍ਹ ਦੇਖਿਆ ਬੱਚਿਆਂ ਕੋਲ ਮੋਬਾਈਲਾਂ ਤੇ ਲੱਗੇ ਜਾਂ ਬਾਹਰ ਹੈ ਨਾ ਸੁਸਾਇਟੀਆਂ ਇੱਦਾਂ ਦੀਆਂ ਪਈਆਂ ਵਾ, ਪਰ ਬੱਚੇ ਤੁਹਾਡੇ ਜਿਹੜੇ ਚੰਗੇ ਸੰਸਕਾਰੀ ਹੈ ਜੀ।
ਹਾਂਜੀ ਹਾਂਜੀ।
ਸੋ ਭਾਜੀ ਹੋਰ ਵੀ ਵੈਰਾਈਟੀ ਹੈਗੀ ਇੱਕ ਤੁਹਾਡੇ ਕੋਲ, ਬੜੇ ਕੋਸਟਲੀ, ਬੜੇ ਮਹਿੰਗੇ ਬੂਟੇ ਆ ਜੀ, ਉਹ ਵੀ ਸਾਨੂੰ ਦਿਖਾਉਂਦੇ ਆਪਾਂ ਆਪਣੇ ਦਰਸ਼ਕਾਂ ਨੂੰ।
ਚਲਿਏ ਆ ਜੀ।
ਇਹ ਜਿਹੜੇ ਤੁਸੀਂ ਦੇਖ ਰਹੇ ਹੋ ਨਾ ਬੂਟੇ, ਮੈਂ ਕੈਮਰਾਮੈਨ ਕੋਲ ਇਸ ਸਾਈਡ ਤੋਂ ਆ ਕੇ ਦਿਖਾਓ ਜਰਾ, ਫਰੰਟ ਤੋਂ ਆ ਕੇ ਦਿਖਾਓ। ਇਹ ਸਭ ਤੋਂ ਮਹਿੰਗਾ ਬੂਟਾ ਇਹਨਾਂ ਕੋਲੋਂ, ਇਹ ਸਭ ਤੋਂ ਮਹਿੰਗਾ ਬੂਟਾ ਵਾ ਜੀ, ਔਰ ਇਹਦਾ ਪ੍ਰਾਈਸ ਸੁਣ ਕੇ ਹੈਰਾਨ ਹੋ ਜਾਓਗੇ। ਬ੍ਰਦਰ ਕੀ ਪ੍ਰਾਈਸ ਇਹਦਾ?
ਇਹ ਸਰ ਹੈਗਾ 1 ਲੱਖ ਦਾ।
1 ਲੱਖ ਦਾ?
ਹਾਂਜੀ sir.
Bye bye bye. 1 lakh ਦਾ ਕੀ ਇਹਦੀ ਖਾਸੀਅਤ ਆ ਔਰ ਇਹਦੇ ਵਿੱਚ ਇਹ ਹੈ ਕਿੱਥੋਂ ਦਾ ਬੂਟਾ ਇਹ?
ਇਹ ਸਰ ਹੈਗਾ ਚਾਈਨਾ ਦਾ ਬੂਟਾ ਅਤੇ ਸਰ ਇਹਦਾ ਨਾਮ ਆ ਬੋਨਸਾਈ।
ਬੋਨਸਾਈ, ਓਕੇ।
ਹਾਂਜੀ, ਬੋਨਸਾਈ ਕਹਿੰਦੇ ਇਹਨੂੰ।
ਪਰ ਮੈਂ ਬੜੇ ਘੱਟ ਦੇਖਿਆ, ਆਮ ਨਰਸਰੀਆਂ ਤੇ ਨਹੀਂ ਇਹ ਮਿਲਦੇ ਜਿਹੜੇ ਕੋਸਟਲੀ ਜਿਹੜੇ ਮਹਿੰਗੇ ਬੂਟੇ ਹਨਾ।
ਹਾਂਜੀ। ਹਾਂਜੀ ਹਾਂਜੀ।
ਸੋ ਦੇਖੋ 1 ਲੱਖ ਦਾ ਬੂਟਾ ਜੀ, 1 ਲੱਖ ਇਹਦਾ ਪ੍ਰਾਈਸ ਆ। ਸੋ ਇਸ ਸਾਈਡ ਤੋਂ ਆ ਕੇ ਦਿਖਾਓ ਭਾਜੀ। ਸੋ ਦੇਖੋ ਤੁਸੀਂ ਇਹਦੀ ਔਰ ਲੁੱਕ ਦੇਖੋ ਤੁਸੀਂ ਕਿੰਨੀ ਪਿਆਰੀ ਹੈ, ਔਰ ਨੀਚੇ ਤੋਂ ਦਿਖਾਓ ਜਰਾ ਸਾਰਾ, ਬਹੁਤ ਹੀ ਸੁੰਦਰ ਬੂਟਾ ਵਾ। ਔਰ ਇਹ 1 ਲੱਖ ਰੁਪਏ ਦਾ ਤੁਹਾਨੂੰ ਮੁਸਕਾਨ ਨਰਸਰੀ ਤੋਂ ਮਿਲਣਾ ਵਾ ਜੀ। ਸੋ ਦੇਖੋ ਤੁਸੀਂ ਲੱਖ ਲੱਖ ਵਾਲੇ ਬੂਟੇ ਇਸ ਨਰਸਰੀ ਦੇ ਹੈਗੇ ਆ, ਤੇ ਤੁਸੀਂ ਆਪੇ ਹਿਸਾਬ ਲਾ ਲਓ ਵੀ ਜੇ ਲੱਖ ਵਾਲਾ ਹੈਗਾ ਤੇ ਫਿਰ ਥੱਲੇ ਇਹਨੇ ਰੇਂਜ ਜਿਹੜੀ ਕਿੰਨੇ ਬੂਟੇ ਇਹਨਾਂ ਕੋਲ। ਸੋ ਇਹ ਦੇਖੋ ਤੁਸੀਂ, ਇਹ ਬ੍ਰਦਰ ਇਹ ਕਿਹੜੇ ਆ?
ਸਰ ਇਹਨੂੰ ਕਹਿੰਦੇ ਗੋਲਡਨ ਸਾਈਪਰਸ।
ਗੋਲਡਨ, ਓਕੇ ਓਕੇ, ਇਹ ਬਹੁਤ ਪਿਆਰੇ ਨਾ ਬੂਟੇ।
ਹਾਂਜੀ, ਗੋਲਡਨ ਸਾਈਪਰਸ। ਹਾਂਜੀ, ਇਹ ਸਰ ਕਟਿੰਗ ਵਾਲੇ ਪਲਾਂਟਸ ਹੈ।
ਹਾਂ,
ਹਾਂਜੀ, ਜਿਹੜੇ ਮਤਲਬ ਸਕੂਲ ਦੇ ਲਾਗੇ ਲਾ ਸਕਦੇ ਹੋ।
ਓਕੇ,
ਮਤਲਬ ਇਹ ਵੱਡੇ ਜਾਂਦੇ, ਜਿੱਦਾਂ ਕਿ ਇਹ ਦੇ ਲਓ, ਇਹ ਕਾਫੀ ਤਾਂ ਜਾਂਦਾ ਵਾ।
ਹਾਂ,
ਉਹ ਤੁਹਾਡੀ ਕਟਿੰਗ ਦੇ ਹਿਸਾਬ ਨਾਲ ਤੁਸੀਂ ਜਿੰਨਾ ਮਰਜ਼ੀ ਰੱਖ ਸਕਦੇ ਹੋ ਇਹਨੂੰ।
ਅੱਛਾ ਜੀ।
ਹਾਂਜੀ।
ਅੱਛਾ, ਇਹਦੀ ਇਹ ਲੰਬਾਈ, ਇਹ ਗਮਲੇ 'ਚ ਲੱਗਾ ਜੀ?
ਹਾਂਜੀ, ਗਮਲੇ 'ਚ ਲੱਗਾ ਸਰ।
ਕਿਆ ਹੀ ਬਾਤ ਹੈ ਜੀ। ਆਹ ਦੇਖੋ ਤੁਸੀਂ ਗਮਲੇ 'ਚ ਲੱਗਾ ਤਾਂ ਜੀ। ਸੋ ਗਮਲੇ 'ਚ ਕਿੱਡਾ ਵੱਡਾ ਪੇੜ ਹੋਇਆ ਵਾ ਜੀ, ਇਹ ਵੱਡੀ ਗੱਲ ਇਹ ਦੇਖੋ ਤੁਸੀਂ, ਨਹੀਂ ਤੇ ਜ਼ਮੀਨ 'ਚ ਲੱਗਦਾ ਹੀ ਆ ਐਡੇ ਵੱਡੇ ਪੇੜ ਹੁੰਦੇ ਆ, ਇਹ ਗਮਲੇ 'ਚ ਆ ਜੀ। ਇਹ ਬੜੀ ਵੱਡੀ ਗੱਲ ਆ ਬਾਈ ਕਿ ਗਮਲੇ 'ਚ ਏਡਾ ਵੱਡਾ ਪੌਦਾ ਹੋ ਜਾਣਾ ਨਾ।
ਯੈਸ ਸਰ. ਹਾਂਜੀ, ਗਮਲੇ ਵੀ ਸਰ ਵਧੀਆ ਕੁਆਲਿਟੀ ਦੇ।
ਸੋ ਬਹੁਤ ਵਧੀਆ ਕੁਆਲਿਟੀ ਹੈ ਨਾ, ਦੋਨੋਂ ਹੀ ਹੈ ਨਾ, ਦੋਨੋਂ ਗਮਲੇ 'ਚ ਲੱਗੇ ਆ ਜੀ।
ਹਾਂਜੀ ਸਰ।
ਸੋ ਦੇਖੋ ਮੈਂ ਜਿਸ ਤਰ੍ਹਾਂ ਪਹਿਲਾਂ ਵੀ ਦੱਸ ਰਿਹਾ ਵੀ ਇਹਨਾਂ ਕੋਲ ਹਾਈ ਕੁਆਲਿਟੀ ਜਿਹੜੇ ਪੌਦੇ ਨੇ ਜੀ। ਸੋ ਇਹਦੇ ਨਾਲ ਬ੍ਰਦਰ
ਇਹ ਸਰ ਹੈਗੇ ਆ ਟੇਬਲ ਕਾਮਨੀ।
ਇਹ ਲੈ ਜਿਹੜੇ ਆ।
ਹਾਂਜੀ।
ਸੋ ਉਸ ਤੋਂ ਅੱਗੇ?
ਉਸ ਤੋਂ ਅੱਗੇ ਸਰ ਇਹਨੂੰ ਕਹਿੰਦੇ ਡਰੈਸੀਨਾ।
ਅੱਛਾ ਜੀ, ਗ੍ਰੀਨ।
ਗ੍ਰੀਨ।
ਸੋ ਮਤਲਬ ਵੀ ਵੈਰਾਈਟੀ ਵਾਲੀ ਤੇ ਹੱਦ ਹੀ ਤੁਸੀਂ ਗੱਲ ਹੀ ਮੁਕਾ ਦਿਓ ਜੀ। ਔਰ ਸਭ ਤੋਂ ਵੱਡੀ ਗੱਲ ਜਿਹੜੀ ਇਹ ਜਿਹੜਾ ਸੀਜ਼ਨ ਹੁੰਦਾ ਵਾ ਬ੍ਰਦਰ, ਇਸ ਸੀਜ਼ਨ 'ਚ ਮੇਰੇ ਹਿਸਾਬ ਨਾਲ ਜ਼ਿਆਦਾ ਲੋਕੀ ਲਗਾਉਂਦੇ ਨਾ ਵ੍ਰਿਕਸ਼, ਕੋਈ ਵੀ ਦਰਖਤ ਲਗਾਓ ਲੱਗ ਚੱਲ ਪੈਂਦਾ ਉਹ, ਹਨਾ, ਫਾਇਦੇਮੰਦ ਹੁੰਦਾ ਇਹ।
ਹਾਂਜੀ। ਹਾਂਜੀ, ਜਿਹੜਾ ਮਰਜ਼ੀ ਲਾ ਸਕਦੇ ਹੋ ਸੀਜ਼ਨ। Yes sir.
ਹਾਂ, ਸਭ ਤੋਂ ਵੱਡੀ ਗੱਲ ਆ ਵੀ ਫਾਇਦੇਮੰਦ ਆ ਜੀ। ਔਰ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਆ ਬੂਟੇ ਜ਼ਰੂਰ ਲਗਾਉਣੇ ਚਾਹੀਦੇ ਆ ਤੁਸੀਂ। ਔਰ ਵੈਸੇ ਵੀ ਮੇਰੇ ਹਿਸਾਬ ਨਾਲ ਹਰੇਕ ਇਨਸਾਨ ਨੂੰ ਹਨਾ ਪੌਦੇ ਲਗਾਉਣੇ ਚਾਹੀਦੇ ਆ,
ਲਗਾਉਣੇ ਚਾਹੀਦੇ ਸਰ, ਇੱਕ ਨਾ ਇੱਕ ਤਾਂ ਲਗਾਉਣੇ ਚਾਹੀਦੇ।
ਲਗਾਉਣਾ ਚਾਹੀਦਾ ਵਾ ਆਪਣੇ ਜੀਵਨ 'ਚ। ਜਿਹੜੇ ਆ ਕਹਿੰਦੇ ਵੀ ਇੱਕ ਜਾਂ ਦੋ ਪੌਦੇ ਜ਼ਰੂਰ ਲਗਾਓ, ਹਨਾ, ਵਾਤਾਵਰਨ ਵੀ ਇਹਦੇ ਨਾਲ ਸ਼ੁੱਧ ਰਹਿੰਦਾ ਵਾ।
ਉਹ ਸਰ ਜ਼ਰੂਰੀ ਹੈ। ਹਾਂਜੀ।
ਅੱਛਾ, ਮੈਂ ਇੱਕ ਚੀਜ਼ ਹੋਰ ਸੁਣਿਆ ਵੀ ਤੁਹਾਡੇ ਰੇਟ ਵੀ ਬੜੇ ਜੈਨੂਅਨ ਨੇ, ਹਨਾ?
ਹਾਂਜੀ, ਜੈਨੂਅਨ ਰੇਟ ਹੈ ਇੱਕਦਮ।
ਹਾਂ, ਸੋ ਦੇਖੋ ਜੈਨੂਅਨ ਇਹਨਾਂ ਨੇ ਰੇਟ ਰੱਖੇ ਦੇ ਆ ਜੀ, ਸਭ ਤੋਂ ਵੱਡੀ ਗੱਲ ਜਿਹੜੀ ਆ। ਔਰ ਇਹ ਬੇਟਾ ਜਿਹੜਾ ਵਾ ਜੀ ਆਪਣੇ ਫਾਦਰ ਦੇ ਨਾਲ ਪੂਰੀ ਮਿਹਨਤ ਕਰਦਾ ਇੱਥੇ ਜੀ। ਦੇਖੋ ਸਟੱਡੀ ਵੀ ਕਰਦਾ ਵਾ, ਲਾਈਕ ਇੰਟੈਲੀਜੈਂਟ, ਬਹੁਤ ਇੰਟੈਲੀਜੈਂਟ ਬੱਚਾ ਵਾ, ਬਹੁਤ ਵਧੀਆ। ਔਰ ਪੜ੍ਹਾਈ ਦੇ ਨਾਲ ਨਾਲ ਆਪਣੇ ਪਿਤਾ ਦਾ ਵੀ ਸਾਥ ਦੇ ਰਿਹਾ ਵਾ। ਸੋ ਚੰਗੀ ਗੱਲ ਆ ਜੀ, ਬੱਚਿਆਂ ਨੂੰ ਸੰਸਕਾਰ ਇਦਾਂ ਦੇ ਹੋਣੇ ਚਾਹੀਦੇ ਆ, ਮਾਤਾ ਪਿਤਾ ਦਾ ਸਾਥ ਦੇਣਾ ਚਾਹੀਦਾ ਵਾ। ਸੋ ਇਹ ਦੇਖੋ ਤੁਸੀਂ ਇਸ ਸਾਈਡ ਦਿਖਾਓ ਜਰਾ, ਇਹ ਵੈਰਾਈਟੀ ਕਿਹੜੀ ਜੀ?
ਇਹਨੂੰ ਕਹਿੰਦੇ ਸਰ ਕੂਪੀਆ।
ਕੁਪੀਆ।
ਹਾਂਜੀ।
ਸੋ ਦੇਖੋ ਤੁਸੀਂ ਇਹ ਕੁਪੀਆ ਦੀ ਵੈਰਾਈਟੀ ਅੰਦਰਲੀ ਦਿਖਾਓ ਜੀ।
ਇਹ ਸਰ ਫਲਾਵਰ ਦੀ ਵੈਰਾਈਟੀ ਹੈ।
ਓਕੇ, ਇਹ ਸਾਰੇ ਫਲਾਵਰ ਦੀ ਹੈ।
ਹਾਂਜੀ।
ਵਾਹ ਜੀ ਵਾਹ, ਫਲਾਵਰ ਦੀ ਤੁਹਾਡੇ ਕੋਲ ਬਹੁਤ ਜ਼ਿਆਦਾ ਵੈਰਾਈਟੀ ਹੈ।
ਹਾਂਜੀ।
ਇਹ ਕਿੰਨੂ?
ਹਾਂਜੀ, ਇਹ ਸਰ ਕਿੰਨੂ ਹੈ।
ਆਹ ਦੇਖੋ ਤੁਸੀਂ ਕਿੰਨੂ ਲੱਗੇ ਦੇ ਜੀ ਇਹਨੂੰ, ਆਹ ਦੇਖੋ ਤੁਸੀਂ। ਸੋ ਅੱਗੇ ਤੁਹਾਨੂੰ ਫਰੂਟ ਦੀ ਵੈਰਾਈਟੀ ਦਿਖਾਉਂਦੇ ਆ ਜੀ। ਫਰੂਟ ਦੀ ਇਹਨਾਂ ਕੋਲ ਬੇਸ਼ੁਮਾਰ ਵੈਰਾਈਟੀ ਆ। ਸੋ ਅੰਦਰ ਚੱਲਦੇ, ਪਰਲੀ ਸਾਈਡ ਚੱਲਦੇ ਆ ਜੀ, ਕਿਉਂਕਿ ਉਸ ਸਾਈਡ ਤੇ ਬਹੁਤ ਜ਼ਿਆਦਾ ਵੈਰਾਈਟੀ ਹੈ ਔਰ ਤੁਹਾਨੂੰ ਫਰੂਟ ਦੀ ਵੈਰਾਈਟੀ ਦਿਖਾਉਂਦੇ ਆ। ਸੋ ਜਿਹੜਾ ਫਰੂਟ ਦਾ ਜਿਹੜਾ ਆਪਣਾ ਏਰੀਆ ਵਾ ਜੀ, ਉਧਰ ਅਸੀਂ ਆ ਗਏ ਆ। ਸੋ ਫਰੂਟ ਦੀ ਵੈਰਾਈਟੀ ਤੁਹਾਨੂੰ ਦਿਖਾਉਂਦੇ ਆ, ਇਨਡੋਰ ਆਊਟਡੋਰ ਪਲਾਂਟ ਤੁਹਾਨੂੰ ਦਿਖਾਏ ਆ। ਸੋ ਜੇ ਅਸੀਂ ਰੈਗੂਲਰ ਪਲਾਂਟ ਤੁਹਾਨੂੰ ਦਿਖਾਈਏ ਤੇ ਮੇਰੇ ਹਿਸਾਬ ਨਾਲ ਸਾਨੂੰ ਰਾਤ ਪੈ ਜਾਣੀ ਆ ਜੀ। ਸੋ ਇੰਨਾ ਕਿੰਨਾ ਕੁ ਪੌਦਾ ਵਾ। ਸੋ ਇਹ ਬ੍ਰਦਰ ਨਿੰਬੂ ਇਹ ਦਿਖਾਓ ਭਾਜੀ।
ਹਾਂਜੀ ਸਰ।
ਇਹ ਦੇਖੋ ਤੁਸੀਂ ਨਿੰਬੂ ਕਿੱਦਾਂ ਪਿਆ ਦਾ। ਇਸ ਸਾਈਡ ਤੋਂ, ਮੇਰੇ ਵਾਲੀ ਸਾਈਡ ਤੋਂ ਆਓ। ਦੇਖੋ ਭਰਿਆ ਪਿਆ ਬੂਟਾ ਨਿੰਬੂਆਂ ਨਾਲ ਜੀ। ਛੋਟੇ ਛੋਟੇ ਪਲਾਂਟ ਜਿਹੜੇ ਉਹਨਾਂ ਨੂੰ ਜਿਹੜਾ ਵਾ ਜੀ ਫਲ ਪਿਆ ਦਾ ਵਾ। ਸੋ ਇੱਕ ਵਾਰੀ ਉੱਪਰ ਨੂੰ ਘੁਮਾਓ ਕੈਮਰਾ, ਸਾਹਮਣੇ ਦੇਖੋ ਜੀ, ਤਕਰੀਬਨ ਜਿਹੜੇ ਆ ਜੀ ਲੋਕ ਆ ਰਹੇ ਨੇ, ਆਪਣਾ ਜਿਹੜਾ ਵਾ ਜੀ ਪੌਦੇ ਲੈ ਕੇ ਜਾ ਰਹੇ ਨੇ, ਕਿਉਂਕਿ ਸੀਜ਼ਨ ਵਾ, ਸੀਜ਼ਨ ਵਿੱਚ ਜਿਹੜਾ ਵੈਸੇ ਵੀ ਵੱਧ ਤੋਂ ਵੱਧ ਪੌਦੇ ਲਗਾਉਣੇ ਚਾਹੀਦੇ ਆ। ਸੋ ਇਧਰ ਅੰਬ ਦੇ ਭਾਜੀ?
ਯੈਸ ਸਰ, ਅੰਬ ਦੇ ਆ।
ਅੰਬ ਦੀ ਵੀ ਕਾਫੀ ਵੈਰਾਈਟੀ ਤੁਹਾਡੇ ਕੋਲ।
ਹਾਂਜੀ, ਕਾਫੀ ਵੈਰਾਈਟੀ। ਇਹ ਸਰ ਹੈਗੀ ਚੌਂਸਾ ਵੈਰਾਈਟੀ।
ਇਹ ਚੌਂਸਾ ਵਾ?
ਹਾਂਜੀ।
ਓਕੇ।
ਇਹ 'ਚ ਸਰ ਜਿੱਦਾਂ ਕਿ ਜਿਹੜਾ ਮੋਟਾ ਫਲ ਹੁੰਦਾ ਉਹ ਪੈਂਦਾ ਇਹ 'ਚ।
ਅੱਛਾ ਜੀ।
ਮਿੱਠਾ ਬਹੁਤ ਹੁੰਦਾ ਇਹਦਾ।
ਇੱਕ ਤੁਹਾਡਾ ਬਾਰਾਮਾਸੀ ਵੀ ਹੁੰਦਾ ਨਾ?
ਹਾਂਜੀ, ਬਾਰਾਮਾਸੀ ਵੀ ਹੈਗਾ ਸਰ।
ਬਾਰਾਮਾਸੀ ਵੀ ਹੈਗਾ ਵਾ। ਮਤਲਬ ਅੰਬ ਦੀ ਸਾਰੀ ਵੈਰਾਈਟੀ ਤੁਹਾਡੇ ਕੋਲ ਆ।
ਬਹੁਤ ਬਹੁਤ ਵੈਰਾਈਟੀ ਹੈਗੀ।
ਬਹੁਤ ਜ਼ਿਆਦਾ ਵੈਰਾਈਟੀ ਹੈ ਜੀ। ਇਹਦੇ ਨੀਚੇ?
ਇਹ ਸਰ ਹੈਗਾ ਸੰਮੀ ਦਾ ਬੂਟਾ।
ਕਾਹਦਾ?
ਸੰਮੀ ਕਹਿੰਦੇ ਇਹਨੂੰ।
ਸੰਮੀ।
Yes sir.
ਵਾਹ ਜੀ ਵਾਹ, ਸ਼ਮੀ। ਅੱਛਾ, ਜੋ ਮੰਦਿਰ 'ਚ ਨਾ ਪੂਜਾ ਅਰਚਨਾ ਹੁੰਦੀ ਹੈ ਜੀ।
ਹਾਂਜੀ, ਪੂਜਾ ਕਰਨ ਵਾਸਤੇ।
ਹਾਂ, ਦੇਖੋ ਇਹ ਪੂਜਾ ਅਰਚਨਾ ਜਿਹੜਾ ਵਾ ਜੀ ਸ਼ਮੀ ਦਾ ਬੂਟਾ ਹੁੰਦਾ ਵਾ, ਬਹੁਤ ਕੰਮ ਆਉਂਦਾ ਵਾ।
ਹਾਂਜੀ।
ਸੋ ਜਿਸ ਤਰ੍ਹਾਂ ਤੁਸੀਂ ਬੇਲ ਪੱਤਰ ਦਾ ਵਾ, ਬੇਲ ਪੱਤਰ ਲੈ ਲਓ, ਸ਼ਮੀ ਦਾ ਬੂਟਾ ਲੈ ਲਓ, ਹਨਾ, ਇਦਾਂ ਦੇ ਤੁਲਸੀ ਦਾ ਬੂਟਾ ਹੋ ਗਿਆ, ਤੁਹਾਨੂੰ ਹਰੇਕ ਬੂਟਾ ਇੱਥੋਂ ਮਿਲਣਾ ਵਾ ਜੀ। ਸੋ ਇਹ ਬ੍ਰਦਰ, ਇਹ ਜਿਹੜੇ ਕਿਹੜੇ ਆ?
ਹਾਂਜੀ। ਇਹ ਸਰ ਸਾਰੀ ਉਹਦਾ ਮਿਕਸ ਵੈਰਾਈਟੀ ਹੈ।
ਹਾਂ,
ਬਾਕੀ ਇਹ ਸਰ ਦੇਖ ਲਓ, ਔਰੇਂਜ ਦੀ ਵੈਰਾਈਟੀ ਹੈ, ਥਾਈਲੈਂਡ ਔਰੇਂਜ ਹੈ।
ਥਾਈਲੈਂਡ।
ਹਾਂਜੀ।
ਵਾਹ ਜੀ ਵਾਹ।
ਇਹ 'ਚ ਸਰ ਬੂਟਾ ਨਿੱਕਾ ਹੀ ਰਹਿੰਦਾ ਹੈ ਅਤੇ ਫਲ ਬੜਾ ਮਿੱਠਾ ਪੈਂਦਾ ਇਹਨੂੰ।
ਛੋਟਾ ਰਹਿਣਾ ਵਾ।
ਹਾਂਜੀ, ਛੋਟਾ ਰਹਿੰਦਾ ਇਹਨੂੰ ਬੂਟਾ।
ਵਾਹ ਜੀ ਵਾਹ, ਥਾਈਲੈਂਡ ਦੀ ਇਹ ਵੈਰਾਈਟੀ ਜੀ ਆ ਦੇਖੋ ਤੁਸੀਂ। ਔਰ ਇਹ ਛੋਟਾ ਬੂਟਾ ਰਹਿਣਾ ਵਾ ਔਰ ਫਲ ਬਹੁਤ ਜ਼ਿਆਦਾ ਪੈਣਾ ਇਹਨੂੰ ਜੀ। ਔਰ ਇਹ ਵਾਲਾ?
ਇਹ ਸਰ ਲੱਗਿਆ ਹਿੰਗ ਦਾ ਬੂਟਾ।
ਹਿੰਗ ਦਾ।
ਹਾਂਜੀ।
ਸੋ ਦੇਖੋ ਹਿੰਗ ਦਾ ਪੌਦਾ ਜੀ ਇਹ।
ਇਹ ਹਿੰਗ ਦੀ ਵੈਰਾਈਟੀ ਆ, ਜਿਹੜੀ ਤੁਹਾਡੇ ਘਰ 'ਚ ਰਸੋਈ 'ਚ ਜਿਹੜੀ ਚੀਜ਼ਾਂ ਵਰਤੀਆਂ ਜਾਂਦੀਆਂ ਵਾ, ਉਹਦੇ ਪੌਦੇ ਨੇ ਜੀ। ਔਰ ਹਿੰਗ ਲੱਗਦੀ ਇਹਨੂੰ ਜੀ?
ਹਾਂਜੀ ਸਰ।
ਵਾਹ ਜੀ ਵਾਹ, ਬਹੁਤ ਬਹੁਤ ਵਧੀਆ ਜੀ। ਸੋ ਇਹਦੇ ਨਾਲ ਜੀ?
ਹਾਂਜੀ, ਇਹ ਸਰ ਹੈਗਾ ਆੜੂ ਦਾ ਬੂਟਾ।
ਇਹ ਆੜੂ, ਵਾਹ ਜੀ ਵਾਹ।
ਹਾਂਜੀ,
ਇਹ ਸਾਰਿਆਂ ਨੂੰ ਫਲ ਪੈਂਦਾ ਜੀ?
ਫਲ ਸਰ ਸਾਰਿਆਂ ਨੂੰ ਪੈਂਦਾ ਹੈ।
ਫਲ ਸਾਰਿਆਂ ਨੂੰ ਪੈਂਦਾ ਵਾ। ਸੋ ਇਸ ਤੋਂ ਅੱਗੇ?
ਇਸ ਤੋਂ ਅੱਗੇ ਇਹ ਹੈਗਾ ਆਲੂ ਬੁਖਾਰਾ।
ਆਲੂ ਬੁਖਾਰਾ, ਕਿਆ ਹੀ ਬਾਤ ਹੈ ਜੀ।
ਹਾਂਜੀ, ਇਹ ਸਰ ਲੀਚੀ ਹੈ।
ਇਹ ਲੀਚੀ ਦਾ, ਵਾਹ ਜੀ ਵਾਹ।
ਹਾਂਜੀ।
ਅੱਛਾ, ਇਹ ਦੱਸੋ ਮੈਨੂੰ, ਫਰੂਟ ਵਾਲੇ ਬੂਟੇ ਗਮਲੇ 'ਚ ਹੋ ਜਾਂਦੇ ਆ?
ਹਾਂਜੀ, ਹੋ ਜਾਂਦੇ ਆ।
ਹਨਾ,
ਹਾਂਜੀ, ਜਿਹੜੇ ਹਾਈਬ੍ਰਿਡ ਹੁੰਦੇ ਨਾ, ਉਹ ਹੁੰਦੇ ਆ।
ਉਹ ਹੁੰਦੇ ਆ।
ਹਾਂਜੀ।
ਓਕੇ, ਮੈਂ ਇੱਕ ਤੁਹਾਡੇ ਕੋਲ ਅੰਬ ਦਾ ਬੂਟਾ ਖੜਿਆ ਸੀ, ਉਹਨੂੰ ਐਰਕੀ ਕਾਫੀ ਫਰੂਟ ਪਿਆ ਵਾ, ਮੈਂ ਗਮਲੇ 'ਚ ਲਗਾਇਆ ਉਹਨੂੰ, ਐਡੇ ਗਮਲੇ 'ਚ ਲਗਾਇਆ ਉਹਨੂੰ, ਉਹ 'ਤੇ ਫਰੂਟ ਕਾਫੀ ਪਿਆ ਐਰਕੀ।
ਅੱਛਾ ਅੱਛਾ। ਹਾਂਜੀ। ਅੱਛਾ ਅੱਛਾ।
ਇਹ ਤਾਂ ਪੱਕੀ ਗੱਲ ਆ ਨਾ। ਦੇਖੋ, ਇਹ ਚੀਜ਼ਾਂ ਜਿਹੜੀਆਂ ਜੀ ਤੁਸੀਂ ਗਮਲੇ 'ਚ ਵੀ ਲਗਾ ਸਕਦੇ ਹੋ। ਜੇਕਰ ਤੁਹਾਡੇ ਕੋਲ ਕੱਚੀ ਜਗ੍ਹਾ ਨਹੀਂ ਹੈਗੀ, ਤੁਸੀਂ ਇੱਕ ਚੰਗਾ ਗਮਲਾ ਲੈ ਕੇ, ਥੋੜ੍ਹਾ ਸਾਈਜ਼ ਉਹਦਾ ਵੱਡਾ ਹੋਏ, ਉਹਦੇ ਵਿੱਚ ਤੁਸੀਂ ਇਹ ਫਰੂਟ ਵਾਲੇ ਬੂਟੇ ਲਗਾਓਗੇ ਤਾਂ ਇਹਨੂੰ ਭਰਪੂਰ ਫਰੂਟ ਜਿਹੜਾ ਪਏਗਾ ਜੀ। ਸੋ ਬਦਾਮ ਦੇ ਵੀ ਤੁਹਾਡੇ ਕੋਲ ਮੈਂ ਸੁਣਨ 'ਚ ਹੈਗੇ ਆ ਜੀ।
ਹਾਂਜੀ, ਬਦਾਮ ਦੇ ਵੀ ਹੈਗੇ ਸਰ।
ਹੋਰ ਇਲਾਚੀ?
ਇਲਾਚੀ ਵੀ ਮਿਲ ਜੇਗੀ।
ਇਲਾਚੀ ਮਿਲ ਜੇਗੀ, ਕਿਆ ਹੀ ਬਾਤ ਹੈ।
ਹਾਂਜੀ।
ਇਹ ਕਿਹੜੀ ਹੋਰ ਦੀ ਵੈਰਾਈਟੀ ਇਹਨਾਂ 'ਚ?
ਹਾਂਜੀ, ਇਹ ਸਰ ਬਦਾਮ ਦੀ ਵੈਰਾਈਟੀ ਹੈ।
ਇਹ ਵੈਰਾਈਟੀ ਕਿਹੜੀ? ਅੱਛਾ, ਇਹ ਬਦਾਮ ਦੀ ਹੈ।
ਹਾਂਜੀ।
ਇਹ ਬਦਾਮ ਦਾ ਪੌਦਾ ਜੀ। ਤੁਸੀਂ ਦੇਖੋ, ਇਹ ਬਦਾਮ ਤੁਸੀਂ ਕਸ਼ਮੀਰ ਜਾਂ ਸ਼੍ਰੀਨਗਰ ਉਹਨਾਂ ਸਾਈਡਾਂ ਤੇ ਦੇਖੇ ਹੋਣਗੇ ਜੀ, ਔਰ ਇਹ ਬਦਾਮ ਤੁਹਾਨੂੰ ਪੰਜਾਬ 'ਚ ਵੀ ਪੌਦੇ ਮਿਲ ਰਹੇ ਆ ਔਰ ਪੰਜਾਬ 'ਚ ਬੂਟੇ ਲੱਗ। ਸੋ ਬਦਾਮ ਦੀ ਵੀ ਇਹਨਾਂ ਕੋਲ ਵੈਰਾਈਟੀ ਦੇਖੋ ਤੁਸੀਂ, ਬਦਾਮ ਦੇ ਪੌਦੇ ਜਿਹੜੇ ਕਿੰਨੇ ਆ ਜੀ। ਸੋ ਦੇਖੋ, ਇਹ ਤੁਸੀਂ ਕਸ਼ਮੀਰ 'ਚ ਜਾਂ ਸ਼੍ਰੀਨਗਰ 'ਚ ਹੀ ਦੇਖੇ ਹੋਣਗੇ ਬਦਾਮਾਂ ਦੇ ਬੂਟੇ ਜਾਂ ਬਦਾਮ ਲੱਗਦੇ, ਪਰ ਇਹ ਪੰਜਾਬ 'ਚ ਵੀ ਬਦਾਮ ਲੱਗ ਰਹੇ ਆ ਔਰ ਵੈਰਾਈਟੀ ਇਹਨਾਂ ਕੋਲ ਬੇਸ਼ੁਮਾਰ ਆ ਜੀ। ਇਹਦੇ ਨਾਲ ਜੀ?
ਹਾਂਜੀ, ਇਹ ਸਰ ਹੈਗੀ ਮੌਸੰਮੀ ਦੀ ਵੈਰਾਈਟੀ।
ਇਹ ਮੌਸਮੀ ਆ।
ਹਾਂਜੀ।
ਅੱਛਾ ਜੀ, ਇਹਦਾ ਫਲ ਕਿੱਦਾਂ ਦਾ ਰਹਿੰਦਾ ਸਾਡੇ?
ਇਹਦਾ ਫਲ ਵੀ ਸਰ ਮੋਟਾ ਹੀ ਪੈਂਦਾ ਹੈ।
ਵਧੀਆ ਪੈਂਦਾ।
ਹਾਂਜੀ।
ਉਹਦੇ ਨਾਲ ਅੱਗੇ?
ਇਹ ਅੱਗੇ ਸਰ ਲੀਚੀ ਦੀ ਵੈਰਾਈਟੀ ਹੈ ਅਤੇ ਉਹ ਤੋਂ ਅੱਗੇ ਸਰ ਹੈਗੀ ਹੈ ਚੀਕੂ ਦੀ ਵੈਰਾਈਟੀ।
ਅੱਗੇ ਚੀਕੂ ਦੀ ਵੈਰਾਈਟੀ ਆ ਜੀ।
ਹਾਂਜੀ।
ਸੋ ਇਸ ਸਾਈਡ ਤੇ ਕਿਹੜੀ ਬ੍ਰਦਰ? ਇਹ ਅੰਬ ਆ?
ਹਾਂਜੀ, ਇਹ ਸਰ ਅੰਬ ਹੈ ਇੱਧਰ।
ਅੱਛਾ, ਉਹ ਦਿਖਾਓ ਸਾਹਮਣੇ ਭਾਜੀ। ਇਹ ਕਿਹੜਾ ਜੀ ਅੰਬ?
ਇਹ ਸਰ ਹੈਗਾ golden mango.
Golden
mango.
Golden mango.
ਹਾਂਜੀ, ਇਹ sir golden mango.
Okay okay. ਅੱਛਾ, ਅੰਬ ਦੀ ਮੈਂ ਦੇਖ ਰਿਹਾ ਵੈਰਾਈਟੀ ਤੁਹਾਡੇ ਕੋਲ ਅੰਬ ਦੀ ਬਹੁਤ ਜ਼ਿਆਦਾ ਵਾ,
ਹਾਂਜੀ।
ਹਨਾ?
ਹਾਂਜੀ ਹਾਂਜੀ।
ਫਰੂਟ ਤੇ ਬੇਸ਼ੁਮਾਰ ਆ ਤੁਹਾਡੇ ਕੋਲ। ਘੁਮਾਓ ਕੈਮਰਾ ਜੀ। ਆ ਦੇਖੋ, ਚਾਰੋਂ ਬੰਨੇ ਤੁਹਾਨੂੰ ਫਰੂਟ ਹੀ ਫਰੂਟ ਮਿਲੇਗਾ ਜੀ। ਸੋ ਸਫੇਦੇ ਦਾ ਬੂਟਾ ਵੀ ਇੱਕ ਸਾਈਡ ਤੇ ਪਿਆ ਦਾ ਵਾ, ਪਾਪੂਲਰ ਵੀ ਇਹਨਾਂ ਕੋਲ ਬੜਾ ਵਾ, ਹਰ ਤਰ੍ਹਾਂ ਦੀ ਵੈਰਾਈਟੀ ਇਹਨਾਂ ਕੋਲ ਹੈਗੀ ਹੈ। ਸੋ ਇਹ ਕਿਹੜੇ, ਇਹ ਵੀ ਅੰਬ ਆ ਜੀ?
ਹਾਂਜੀ, ਇਹ ਵੀ ਅੰਬ ਹੈ।
ਇਹ ਕਿਹੜਾ ਜੀ?
ਇਹ ਵੀ ਸੇਮ ਹੀ ਵੈਰਾਈਟੀ, ਗੋਲਡਨ ਮੈਂਗੋ।
ਇਹ ਸੇਮ ਹੀ ਗੋਲਡਨ ਹੀ ਆ।
ਹਾਂਜੀ।
ਠੀਕ ਹੈ ਜੀ। ਤੇ ਇਹ
ਇਹ ਸਰ ਚੀਕੂ ਦਾ ਪਲਾਂਟ ਹੈ।
ਚੀਕੂ ਦਾ?
ਹਾਂਜੀ।
ਓਕੇ। ਤੇ ਇਹਦੇ ਨਾਲ ਹੋਰ?
ਹੋਰ ਸਰ ਬਾਕੀ ਸਮਝ ਲਓ ਬਾਹਰ ਲਾਉਣ ਵਾਸਤੇ ਆਊਟਡੋਰ।
ਆਊਟਡੋਰ ਇਨਡੋਰ ਜਿਹੜੇ ਨਾ ਜੀ।
ਹਾਂਜੀ।
ਓਕੇ ਓਕੇ। ਆ ਸਾਈਡ ਤੇ ਜਿਹੜੇ ਆ, ਇਹ ਆਊਟਡੋਰ?
ਹਾਂਜੀ, ਇਹ ਸਰ ਪਾਮ ਹੈ।
ਇਹ ਪਾਮ ਸਾਰਾ ਜੀ।
ਫੋਨਿਕਸ ਪਾਮ ਕਹਿੰਦੇ ਨੇ।
ਓਕੇ ਓਕੇ। ਇਹ ਵੈਸੇ ਵੀ ਕੋਠੀਆਂ 'ਚ ਲੱਗਾ, ਸੋਹਣਾ ਲੱਗਦਾ ਨਾ, ਸੋਹਣੇ ਬੂਟੇ ਲੱਗਦੇ ਆ।
ਹਾਂਜੀ।
ਸੋ ਇਹ ਦੇਖੋ ਤੁਸੀਂ ਇਹਨਾਂ ਦੇ ਪੌਦਿਆਂ ਦੀ ਸਫਾਈ ਦੇਖੋ, ਦਿਖਾਓ ਭਾਈ ਥੱਲੇ ਨੂੰ। ਇਹ ਅੰਬ ਦੇ ਬੂਟੇ ਆ ਔਰ ਹਾਈ ਕੁਆਲਿਟੀ ਆ। ਔਰ ਦੇਖੋ, ਇਹ ਦੇਖੋ ਮਿਹਨਤ ਕਰਦੇ ਆ ਜੀ, ਇਹਨਾਂ ਕੋਲ ਲੇਬਰ ਇੰਨੀ ਆ, ਬੰਦੇ ਕੰਮ ਕਰਦੇ ਆ ਔਰ ਮਿਹਨਤ ਕਰਦੇ ਆ, ਔਰ ਬੂਟਿਆਂ ਦੀ ਕੁਆਲਿਟੀ ਵੀ ਬੜੀ ਵਧੀਆ। ਸੋ ਇਸ ਸਾਈਡ ਤੇ ਹੈ ਭਾਜੀ?
ਹਾਂਜੀ, ਉਸ ਸਾਈਡ ਨੂੰ ਆ ਜਾਓ।
ਉਸ ਆ ਜਾਓ। ਸੋ ਅਗਲੇ ਵੀ ਤੁਹਾਨੂੰ ਦਿਖਾਉਣੇ ਜਾ ਕੇ ਜੀ, ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ।
ਸੋ ਇਹ ਦੇਖੋ, ਅਸੀਂ ਲਗਾਤਾਰ ਤੁਹਾਨੂੰ ਵੈਰਾਈਟੀ ਦਿਖਾ ਰਹੇ ਹਾਂ, ਫਰੂਟ ਦੀ ਵੈਰਾਈਟੀ ਹੈ ਜੀ। ਸੋ ਇਸ ਸਾਈਡ ਤੇ ਇਹ ਬ੍ਰਦਰ ਕਿਹੜੀ ਵੈਰਾਈਟੀ?
ਸਰ, ਇਹ ਹੈਗੀ ਹੈ ਧਨੀਏ ਦੀ ਵੈਰਾਈਟੀ।
ਅੱਛਾ, ਧਰੇਂਗ ਦੀ ਵੈਰਾਈਟੀ ਹੈ ਜੀ।
ਹਾਂਜੀ।
ਸੋ ਇਹਦੇ ਨਾਲ ਜਿਹੜੀ?
ਇਹ ਸਰ ਕਿੰਨੂ ਦੀ ਵੈਰਾਈਟੀ ਹੈ।
ਇਹ ਕਿੰਨੂ ਦੀ ਵੈਰਾਈਟੀ ਹੈ ਜੀ।
ਹਾਂਜੀ।
ਸੋ ਉਹ ਇਹਦੇ ਅਗਲੇ ਬੰਨੇ?
ਇਹ ਵੀ ਸਰ ਸੇਮ ਕਿੰਨੂ ਦੀ ਵੈਰਾਈਟੀ ਹੈ।
ਅੱਛਾ, ਇਹ ਵੀ ਕਿੰਨੂ ਦੀ ਹੈ ਜੀ। ਸੋ ਇਹ ਪਿਛਲੀ ਸਾਈਡ ਤੇ ਬ੍ਰਦਰ?
ਇਹਨੂੰ ਕਹਿੰਦੇ ਸਰ ਹੈਜ।
ਹੈਜ।
ਇਹ ਸਰ ਲੱਗਦੀ ਹੈ ਪਾਰਕ ਵਿੱਚ।
ਓਕੇ।
ਹਾਂਜੀ।
ਇਹਦਾ ਕੀ ਫਾਇਦਾ?
ਇਹ ਸਰ ਜਿੱਦਾਂ ਕਿ ਪਾਰਕ ਨੂੰ ਜਿਹੜੀ ਬਾਉਂਡਰੀ ਹੁੰਦੀ ਹੈ ਪਾਰਕ ਦੀਆਂ, ਉਹ ਵਧੀਆ ਬਣਾਉਣ ਵਾਸਤੇ ਹੁੰਦੀ ਹੈ।
ਓਕੇ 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 ਓਕੇ, ਠੀਕ ਠੀਕ ਆ। ਬਾਉਂਡਰੀ ਦੇ ਉਹ ਵਾੜ ਬਣ ਜਾਂਦੀ ਜਿਹਨੂੰ ਕਹਿੰਦੇ ਨਾ।
ਹਾਂਜੀ ਹਾਂਜੀ, ਵਾਰਡ ਬਣ।
ਵਾੜ, ਹਾਂ, ਉਹ ਵਧੀਆ ਲੱਗਦੀ ਉਹ ਵੀ।
ਹਾਂਜੀ।
ਸੋ ਇਸ ਸਾਈਡ ਤੇ?
ਇਹ ਸਾਈਡ ਬਾਈ ਫੁੱਲ ਵਾਲੀ ਵੈਰਾਈਟੀ ਹੈ।
ਇਹ ਅੱਗੇ ਵੀ ਫੁੱਲ ਵਾਲੀ ਹੈ?
ਹਾਂਜੀ, ਉਹ ਵੀ ਫੁੱਲ ਵਾਲੀ ਹੈ।
ਇਹ ਸਾਰੀ ਫੁੱਲ ਵਾਲੀ ਹੈ ਜੀ।
ਹਾਂਜੀ।
ਸੋ ਇਹਦੇ ਵਿੱਚ ਇਹ ਕਿੰਨੂ ਹੋ ਗਿਆ।
ਹਾਂਜੀ।
ਉਹ ਅੰਬ ਹੋ ਗਏ।
ਹਾਂਜੀ।
ਠੀਕ ਠੀਕ ਹੈ। ਸੋ ਦੇਖੋ, ਇਲਾਚੀ ਦਾ ਵੀ ਇਹਨਾਂ ਕੋਲ ਇਲਾਚੀਆਂ ਦੇ ਬੂਟੇ ਵੀ ਹੈ ਜੀ। ਤੁਸੀਂ ਇਲਾਚੀ ਦਾ ਬੂਟਾ ਚਾਹੀਦਾ, ਉਹ ਵੀ ਤੁਹਾਨੂੰ ਮਿਲ ਜਾਏਗਾ। ਬਦਾਮ ਦਾ ਬੂਟਾ ਵੀ ਮਿਲ ਜਾਏਗਾ। ਸੋ ਉਧਰ ਉਹ ਇਲਾਚੀ ਦੇ ਬੂਟੇ ਜੀ?
ਹਾਂਜੀ, ਇਲਾਚੀ ਦੇ ਬੂਟੇ।
ਦਿਖਾਓ ਵੀ। ਉਹ ਸਾਹਮਣੇ ਜੀ, ਅਗਲੇ ਬੰਨੇ। ਉਹ ਦੇਖੋ, ਉਹ ਦੇਖੋ ਇਲਾਚੀ ਦੇ। ਇਹ ਇਲਾਚੀ ਦਾ ਬੂਟਾ ਜੀ। ਇਹ ਇਲਾਚੀਆਂ ਪਹਿਲਾਂ ਤੁਸੀਂ ਬਾਹਰ ਦੇਖਦੇ ਹੁੰਦੇ ਸੀ ਕਸ਼ਮੀਰ ਸ਼੍ਰੀਨਗਰ 'ਚ। ਸੋ ਦੇਖੋ ਤੁਸੀਂ, ਇਹ ਇਲਾਚੀਆਂ ਦੇ ਬੂਟੇ ਜਿਹੜੇ ਪੰਜਾਬ 'ਚ ਮਿਲਦੇ ਪਏ ਆ ਜੀ। ਸੋ ਇਹਦੇ ਨਾਲ ਜੀ ਆ ਜਿਹੜਾ ਇਹ ਫਰੂਟ ਬੂਟਾ ਵਾ।
ਹਾਂਜੀ, ਇਹ ਸਰ ਇਹਨੂੰ ਕਹਿੰਦੇ ਸਰ ਅੰਜੀਰ, ਹਾਂਜੀ।
ਅੰਜੀਰ? ਅੰਜੀਰ। ਸੋ ਇਹ ਅੰਜੀਰ ਬਹੁਤ ਫਾਇਦੇਮੰਦ ਹੈ ਜੀ। ਇਹ ਫਰੂਟ ਜਿਹੜਾ ਬਹੁਤ ਹੀ ਸਿਹਤ ਲਈ ਫਾਇਦੇਮੰਦ ਆ। ਸੋ ਅੰਜੀਰ ਵੀ ਤੁਸੀਂ ਆਪਣੇ ਘਰ 'ਚ ਗਮਲੇ 'ਚ ਲਗਾਓਗੇ, ਕਿਉਂਕਿ ਮੈਂ ਖੁਦ ਆਪਣੇ ਘਰ ਲਗਾਈ ਹੈ ਗਮਲੇ 'ਚ ਜੀ, ਔਰ ਇਹਨੂੰ ਫਲ ਵੀ ਪਿਆ ਵਾ। ਸੋ ਇਸ ਕਰਕੇ ਤੁਸੀਂ ਇਹਨਾਂ ਨੂੰ ਲਾਓ, ਇਹੋ ਜਿਹੇ ਫਲ ਵਾਲੇ ਬੂਟੇ ਜਿਹੜੇ ਆਪਣੇ ਘਰਾਂ 'ਚ ਗਮਲਿਆਂ 'ਚ ਲਾਓ ਔਰ ਇਹਦਾ ਫਾਇਦਾ ਲਓ ਜੀ ਵੱਧ ਤੋਂ ਵੱਧ। ਕਿਉਂ ਬ੍ਰਦਰ?
ਹਾਂਜੀ ਸਰ, ਲਗਾਉਣੇ ਚਾਹੀਦੇ ਆ, ਲਗਾਉਣੇ ਚਾਹੀਦੇ ਸਰ।
ਔਰ ਵੈਸੇ ਵੀ ਪੌਦੇ ਲਗਾਉਣੇ ਚਾਹੀਦੇ ਆ ਨਾ ਬ੍ਰਦਰ? ਹਨਾ, ਹਰੇਕ ਬੰਦੇ ਨੂੰ ਚਾਹੀਦਾ ਵੀ ਪੌਦਾ ਲਗਾਓ, ਕਿਉਂਕਿ ਇਹ ਵੈਸੇ ਵੀ ਸੀਜ਼ਨ ਲਿਆ
ਹੂੰ। ਹਾਂਜੀ, ਅੱਜ ਕੱਲ੍ਹ ਵੈਸੇ ਸੀਜ਼ਨ ਚੱਲਣ ਦਾ ਬੂਟੇ ਲਗਾਉਣ ਦਾ।
ਚੱਲਦਾ ਪਿਆ ਵਾ। ਹਾਂ, ਇਹ ਬ੍ਰਦਰ ਪਾਮ?
ਹਾਂਜੀ, ਇਹ ਪਾਮ ਹੈ ਸਰ।
ਓਕੇ।
ਇਹ ਪਾਮ ਹੈ।
ਸੋ ਇਹ ਦੇਖੋ ਤੁਸੀਂ, ਤਕਰੀਬਨ ਤਸਵੀਰਾਂ ਦਿਖਾ ਰਹੇ ਤੁਹਾਨੂੰ ਔਰ ਵੈਰਾਈਟੀ ਦੀ ਤਾਂ ਕਮੀ ਕੋਈ ਨਹੀਂ ਹੈ। ਇਹ ਕਿਹੜੇ ਬ੍ਰਦਰ?
ਇਹਨੂੰ ਕਹਿੰਦੇ ਸਰ ਸੈਂਟ ਕਾਮਨੀ।
ਓਕੇ।
ਇਹ ਸਰ ਸਮੈਲ ਵਾਲਾ ਪਲਾਂਟ ਹੈ।
ਅੱਛਾ, ਇਹ ਖੁਸ਼ਬੂ ਆਏਗੀ?
ਹਾਂਜੀ। ਹਾਂਜੀ, ਵਾਈਟ ਫਲਾਵਰ ਪੈਂਦੇ ਆ, ਉੱਤੋਂ ਆਉਂਦੀ ਖੁਸ਼ਬੂ।
ਓਕੇ ਓਕੇ ਓਕੇ। ਸੋ ਖੁਸ਼ਬੂ ਵਾਲੇ ਹੈ ਜੀ, ਤੁਸੀਂ ਆਪਣੇ ਘਰ 'ਚ ਲਗਾ ਲਓਗੇ ਤਾਂ ਚਾਰੋਂ ਬੰਨੇ ਖੁਸ਼ਬੂ ਰਹੇਗੀ ਤੁਹਾਡੇ।
ਹੂੰ। ਹਾਂਜੀ।
ਸੋ ਇਧਰ ਪਾਮ।
ਹਾਂਜੀ, ਇਹ ਪਾਮ ਹੈ ਇੱਧਰ।
ਸੋ ਤਕਰੀਬਨ ਤੁਸੀਂ ਦੇਖੋ ਚਾਰੋਂ ਬੰਨੇ ਤੁਹਾਨੂੰ ਜਿਹੜੇ ਜੀ ਅਲੱਗ-ਅਲੱਗ। ਇਹ ਬ੍ਰਦਰ?
ਹਾਂਜੀ।
ਇਹ ਕਿਹੜੇ?
ਇਹ ਸਰ ਆਊਟਡੋਰ ਪਲਾਂਟਸ ਹੈ।
ਆਊਟਡੋਰ ਪਲਾਂਟਸ।
ਹਾਂਜੀ। ਇਹ ਸਰ ਸਤਾਵਰ ਦਾ ਬੂਟਾ ਇੱਧਰ।
ਇਹ ਨੀਚੇ?
ਹਾਂਜੀ, ਸਤਾਵਰ ਦਾ ਬੂਟਾ ਇਹਨੂੰ ਕਹਿੰਦੇ ਆ।
ਓਕੇ, ਸਜਾਵਟੀ ਹੈ?
ਹਾਂਜੀ, ਸਜਾਵਟੀ ਹੈ ਸਰ।
ਅੱਛਾ, ਜਿਹੜੇ ਤੁਹਾਡੇ ਨਾਲ ਦੇ ਆ, ਤੁਹਾਡੇ ਹਾਣ ਦੇ ਜਿਹੜੇ ਮੁੰਡੇ ਆ, ਜਿਹੜੀ ਯੂਥ ਆ, ਉਹਨਾਂ ਨੂੰ ਕੀ ਅਪੀਲ ਕਰੋਗੇ, ਕੀ ਮੈਸੇਜ ਦਿਓਗੇ?
ਮੈਂ ਤਾਂ ਇਹੀ ਕਹਾਂਗਾ ਕਿ ਅੱਜ ਕੱਲ੍ਹ ਮੌਸਮ ਇਹ ਚੱਲਣ ਦਾ ਬੂਟੇ ਲਾਉਣ ਦਾ, ਅਤੇ ਬੂਟੇ ਲਾਉਣੇ ਹੀ ਚਾਹੀਦੇ ਹੈ, ਚਾਹੇ ਇੱਕ ਲਾਓ ਭਾਵੇਂ ਦੋ ਲਾਓ, ਲਾਉਣੇ ਜ਼ਰੂਰ ਹੈ।
ਬਿਲਕੁਲ। ਹਾਂ, ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਆ।
ਹਾਂਜੀ, ਵੱਧ ਤੋਂ ਵੱਧ ਲਾਓ ਜਿੰਨੇ ਹੋ ਸਕਦੇ ਹੈ।
ਬਿਲਕੁਲ ਬਿਲਕੁਲ, ਕਿਤੇ ਨਾ ਕਿਤੇ ਸਮੇਂ ਦੀ ਜ਼ਰੂਰਤ ਆ ਨਾ ਜੀ।
ਹਾਂਜੀ, ਸਮੇਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਹਾਂ, ਵੱਧ ਤੋਂ ਵੱਧ ਜਿਹੜੇ ਪੌਦੇ ਲਗਾਉਣੇ ਚਾਹੀਦੇ ਆ।
ਹਾਂਜੀ।
ਸੋ ਤਕਰੀਬਨ ਤਸਵੀਰਾਂ ਤੁਹਾਡੇ ਨਾਲ ਦਿਖਾ ਰਹੇ ਹਾਂ। ਸੋ ਮੈਡਮ ਨਾਲ ਗੱਲ ਕਰ ਰਹੇ ਨੇ। ਭੈਣ ਜੀ ਨਮਸਤੇ, ਇਹ ਕਿੱਦਾਂ ਦਾ ਲੱਗਾ ਇੱਥੇ ਨਰਸਰੀ 'ਚ ਆ ਕੇ ਮੈਡਮ?
ਬਹੁਤ ਅੱਛਾ, ਮੈਂ ਫਸਟ ਟਾਈਮ ਆਈ ਹਾਂ, ਪਰ ਬੜਾ ਅੱਛਾ ਲੱਗਿਆ ਦੇਖ ਕੇ ਕਿ ਹਰ ਤਰ੍ਹਾਂ ਦੇ ਤਰ੍ਹਾਂ ਤਰ੍ਹਾਂ ਦੇ ਇੱਥੇ ਫਲਾਵਰ ਹੈਗੇ ਹੈ ਅਤੇ ਰੇਟ ਵੀ ਜੈਨੂਅਲ ਹੈ ਅਤੇ ਹਾਂ, ਵਰਾਇਟੀ ਬੜੀ ਹੈ ਅਤੇ ਮੈਂ ਕੋਸ਼ਿਸ਼ ਕਰ ਰਹੀ ਕਿ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਮੈਂ ਲੈ ਜਾ ਸਕਾਂ ਅਤੇ ਮੈਂ ਜ਼ਰੂਰ ਕਰਾਂਗੀ, ਕੋਈ ਗਾਰਡਨਿੰਗ ਨਾਲ ਮੈਨੂੰ ਬਹੁਤ ਪਿਆਰ ਹੈ ਅਤੇ
ਜੀ ਜੀ ਜੀ। ਬਿਲਕੁਲ ਜੀ, ਵੈਰਾਈਟੀ ਇਹਨਾਂ ਕੋਲ ਬਹੁਤ ਹੈ ਮੈਡਮ। ਬਿਲਕੁਲ ਬਿਲਕੁਲ ਜੀ, ਠੀਕ ਹੈ ਜੀ। ਵੈਸੇ ਵੀ ਮੈਡਮ ਪਿਆਰ ਕਰਨਾ ਚਾਹੀਦਾ ਨਾ ਇਹਨਾਂ ਪੌਦਿਆਂ ਨੂੰ ਤੇ।
ਕਿਉਂਕਿ ਨੇਚਰ ਨਾਲ ਜਿੰਨਾ ਅਸੀਂ ਪਿਆਰ ਕਰਾਂਗੇ, ਉਨਾ ਹੀ ਨੇਚਰ ਸਾਨੂੰ ਅੱਛੀ ਚੀਜ਼ ਦੇਗੀ।
ਬਿਲਕੁਲ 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 ਜੀ, ਸਮੇਂ ਦੀ ਜ਼ਰੂਰਤ ਹੈ ਨਾ ਜੀ।
ਹਾਂ ਅਤੇ ਹਾਂ, ਸਮੇਂ ਦੀ ਜ਼ਰੂਰਤ।
ਔਰ ਮੈਡਮ ਜਿਹੜੇ ਸਾਡੇ ਸ਼ਹਿਰ ਵਾਸੀ ਆ ਜਾਂ ਇਲਾਕਾ ਨਿਵਾਸੀ, ਉਹਨਾਂ ਨੂੰ ਕੀ ਮੈਸੇਜ ਦਿਓਗੇ? ਮੇਰੇ ਹਿਸਾਬ ਨਾਲ ਹਰੇਕ ਵਿਅਕਤੀ ਨੂੰ ਪੌਦਾ ਲਗਾਉਣਾ ਚਾਹੀਦਾ ਜੀ।
ਬਿਲਕੁਲ, ਗਰੀਨਰੀ ਅਸਲ 'ਚ ਤਾਂ ਜਦੋਂ ਦੇ ਹਾਈਵੇ ਬਣਿਆ ਨਾ ਤਾਂ ਗਰੀਨਰੀ ਖਤਮ ਹੋ ਗਈ ਗੁਰਦਾਸਪੁਰ 'ਚੋਂ, ਜਿਹਦੇ ਨਾਲ ਮਤਲਬ ਐਨਵਾਇਰਮੈਂਟ 'ਤੇ ਬਹੁਤ ਫਰਕ ਪਿਆ।
ਓਕੇ, ਬਿਲਕੁਲ ਜੀ,
ਜੋ ਜੋ ਸਾਨੂੰ ਅੱਛੀ ਹਵਾ ਮਿਲਦੀ ਸੀ, ਤਾਜ਼ੀ ਹਵਾ ਤੋਂ ਅਸੀਂ ਬਹੁਤ ਦੂਰ ਹੈਗੇ ਹਾਂ ਅਤੇ ਅਸੀਂ ਕੋਸ਼ਿਸ਼ ਕਰਨੇ ਹਾਂ ਕਿ ਕਿਤੇ ਅੱਛੇ ਜਿੱਥੇ ਪੇੜ ਲੱਗੇ ਹੋਣ, ਅਸੀਂ ਉੱਥੇ ਬੈਠੀਏ, ਤਾਂ ਕਿ ਜੋ ਸਾਨੂੰ ਆਪਾਂ ਕਹਿੰਦੇ ਪਿਓਰ ਜੋ ਆਕਸੀਜਨ ਸਾਨੂੰ ਮਿਲੇ, ਹੈ ਨਾ?
ਦੂਰ ਹੋ ਗਏ ਜੀ। ਬਿਲਕੁਲ, ਹਾਂ, ਵਾਤਾਵਰਨ ਸ਼ੁੱਧ ਮਿਲੇ।
ਕਿਉਂਕਿ ਵਾਤਾਵਰਨ ਸ਼ੁੱਧ ਨਹੀਂ ਹੋਏਗਾ ਤਾਂ ਸਾਨੂੰ ਕੋਈ ਬਿਮਾਰੀ ਵੀ ਨਹੀਂ ਲੱਗੇਗੀ।
ਬਿਲਕੁਲ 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 ਜੀ।
ਜੇ ਅਸੀਂ ਵਾਤਾਵਰਨ 'ਚ ਨਹੀਂ ਤਾਂ ਤਕਰੀਬਨ ਅੱਜ ਕੱਲ੍ਹ ਏਸੀਆਂ ਦੇ ਵਿੱਚ ਬਹਿਣ ਦੀ ਆਦਤ ਹੋ ਗਈ ਹੈ ਨਾ, ਅਤੇ ਲੋਕ ਘਰੋਂ ਨਿਕਲਣ ਦੀ ਕੋਸ਼ਿਸ਼ ਨਹੀਂ ਕਰਦੇ, ਬਾਹਰ ਨਿਕਲਣ ਲੱਗਿਆ ਗਰਮੀ ਬਹੁਤ ਜ਼ਿਆਦਾ ਹੈਗੀ ਹੈ ਅਤੇ ਜਦ ਤੋਂ।
ਬਿਲਕੁਲ ਜੀ, ਸੱਚਾਈ ਹੈ ਜੀ। ਸੋ ਉਹਦਾ ਕਾਰਨ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਇਹ ਗਰਮੀ ਦਾ ਕਾਰਨ ਜਿਹੜਾ ਨਾ ਜੀ, ਮੈਡਮ ਨੇ ਬੜਾ ਅੱਛਾ ਕਿਹਾ ਵਾ ਜੀ। ਸੋ ਗਰਮੀ ਦਾ ਕਾਰਨ ਇਹੀ ਹੈ ਵੀ ਅਸੀਂ ਪੌਦੇ ਜਿਹੜੇ ਨਹੀਂ ਲਗਾਉਂਦੇ ਜੀ, ਔਰ ਜਿਹੜੇ ਤਕਰੀਬਨ ਤੁਸੀਂ ਹਾਈਵੇਜ਼ ਦੇਖੋ ਸਾਰੇ ਕਟਿੰਗ ਹੋ ਗਏ ਆ ਜੀ, ਔਰ ਨਵੇਂ ਪੌਦੇ ਲੱਗੇ ਨਹੀਂ ਆ। ਸੋ ਮੈਡਮ ਨੇ ਬੜਾ ਵਧੀਆ ਮੈਸੇਜ ਦਿੱਤਾ ਵੀ ਤੁਸੀਂ ਵੱਧ ਤੋਂ ਵੱਧ ਪੌਦੇ ਲਗਾਓ। ਕਿਉਂ ਬ੍ਰਦਰ?
Yes sir.
ਇਹ ਤੁਹਾਡੇ ਕਸਟਮਰ ਨੇ ਜਿਹੜੇ ਕਹਿ ਰਹੇ ਨੇ ਔਰ ਪਸੰਦ ਵੀ ਕਰ ਰਹੇ ਤੁਹਾਨੂੰ ਜੀ।
ਹਾਂਜੀ।
ਕਿਤੇ ਨਾ ਕਿਤੇ ਤੁਹਾਡੀ ਕੁਆਲਿਟੀ ਨੂੰ ਜਿਹੜਾ ਲੋਕ ਪਸੰਦ ਕਰਦੇ, ਮੈਂ ਦੇਖਿਆ।
ਹਾਂਜੀ, ਕੁਆਲਿਟੀ ਸਾਡੀ ਨੰਬਰ 1 ਕੁਆਲਿਟੀ ਹੁੰਦੀ ਹੈ।
ਸੋ ਨੰਬਰ 1 ਇਹਨਾਂ ਦੀ ਕੁਆਲਿਟੀ ਆ। ਉਸ ਸਾਈਡ ਦਿਖਾਓ ਘੁਮਾ ਕੇ ਜਰਾ ਜੀ। ਤਕਰੀਬਨ ਦੇਖੋ ਗੱਡੀਆਂ ਭਰ ਭਰ ਕੇ ਪੌਦੇ ਸਜਾ ਰਹੇ ਆ ਜੀ। ਸੋ ਇਹ ਸਿਲਸਿਲਾ ਜਿਹੜਾ ਸਾਰਾ ਦਿਨ ਇੱਥੇ ਚੱਲਦਾ ਰਹਿੰਦਾ ਜੀ, ਸਾਰਾ ਦਿਨ ਕਸਟਮਰ ਇੱਥੇ ਆਉਂਦੇ ਨੇ, ਬੂਟੇ ਲਈ ਜਾਂਦੇ ਨੇ। ਸੋ ਇਹ ਦੇਖੋ ਲੋਕੀ ਵਿਸ਼ਵਾਸ ਬਹੁਤ ਜ਼ਿਆਦਾ ਇਹਨਾਂ 'ਤੇ ਕਰਦੇ ਨੇ, ਔਰ ਉਹਦਾ ਕਾਰਨ ਇਹੀ ਹੁੰਦਾ ਵਾ ਵੀ ਚੰਗੀ ਕੁਆਲਿਟੀ ਦੇਣੀ। ਸੋ ਇਹ ਦੇਖੋ ਤੁਸੀਂ ਪੂਰੀ ਗੱਡੀ ਭਰ ਕੇ ਲੈ ਕੇ ਜਾ ਰਹੇ ਜੀ। ਇਹ ਬਹੁਤ ਜ਼ਿਆਦਾ ਤੁਹਾਡੇ ਨਾਲ ਲੋਕੀ ਯਕੀਨ ਕਰਦੇ ਨਾ, ਵਿਸ਼ਵਾਸ ਕਰਦੇ ਤੁਹਾਡੇ ਤੇ।
ਹਾਂਜੀ ਸਰ, ਵਿਸ਼ਵਾਸ ਸਰ ਹੈਗਾ ਵਾ ਸਾਰਿਆਂ ਨੂੰ।
ਸੋ ਇਸ ਸਾਈਡ ਵੀ ਚੱਲਦੇ ਆਪਾਂ ਨਾ।
ਹਾਂਜੀ।
ਸੋ ਇਹ ਦੇਖੋ ਚਾਰੋਂ ਬੰਨੇ ਜਿਹੜੇ ਜੀ ਤੁਹਾਨੂੰ ਹਰਿਆ ਭਰਿਆ ਮਿਲੇਗਾ, ਔਰ ਸਭ ਤੋਂ ਵੱਡਾ ਰੋਲ ਨਿਭਾ ਰਹੇ ਆ ਮੁਸਕਾਨ ਨਰਸਰੀ ਵਾਲੇ ਜੀ। ਇਹ ਦਿਖਾ ਰਹੇ ਆ ਜੀ ਫਰੂਟ ਦੀ ਵੈਰਾਈਟੀ ਇਹਨਾਂ ਕੋਲ ਜਿਹੜੀ ਆ ਬੇਸ਼ੁਮਾਰ ਵੈਰਾਈਟੀ ਹੈ ਜੀ। ਸੋ ਬ੍ਰਦਰ ਇਹ ਕਿਹੜਾ ਫਰੂਟ ਆ?
ये हैगा एप्पल के।
ਐਪਲ।
हाँ जी।
ਸੇਬ ਦੀ ਵੈਰਾਈਟੀ ਦੇਖੋ ਤੁਸੀਂ ਜੀ। ਇਹ ਸੇਬ ਜਿਹੜਾ ਵਾ ਤੁਸੀਂ ਕਸ਼ਮੀਰ 'ਚ ਦੇਖਿਆ ਹੋਣਾ ਵਾ ਜਾਂ ਹਿਮਾਚਲ ਦੀ ਵਾਦੀਆਂ 'ਚ, ਪਰ ਤੁਹਾਨੂੰ ਪੰਜਾਬ 'ਚ ਸੇਬ ਦੇ ਬੂਟੇ ਦੇਖੋ ਦਿਖਾਈ ਦੇ ਰਹੇ ਆ। ਔਰ ਇਹ ਸੇਬ ਜਿਹੜਾ ਵਾ ਤੁਸੀਂ ਪੰਜਾਬ 'ਚ ਜਿਹੜਾ ਇਹਦੀ ਫਸਲ ਜਿਹੜੀ ਆ ਫਸਲ ਤੁਸੀਂ ਲੈ ਸਕਦੇ ਹੋ, ਇਹਨੂੰ ਉਗਾ ਸਕਦੇ ਹੋ। ਸੋ ਇਹਦੇ ਨਾਲ ਬ੍ਰਦਰ
ये बारहमासी मैंगो है।
ਬਾਰਾਮਾਸੀ, ਔਰ ਉਸ ਤੋਂ ਇਲਾਵਾ ਅੱਗੇ ਅਮਰੂਦ।
जी। ये एप्पल अमरूद है।
ਅਮਰੂਦ, ਅੱਛਾ ਜੀ, ਅਮਰੂਦ ਦੀ ਵੈਰਾਈਟੀ ਤੁਹਾਡੇ ਕੋਲ ਸਪੈਸ਼ਲ ਹੈ।
जी। स्पेशल है।
ਓਕੇ ਓਕੇ, ਤੇ ਇਹਦੇ ਨਾਲ ਮਗਰ ਕਿਹੜਾ ਵਾ?
ये नाशपाती है।
ਨਾਸ਼ਪਤੀ, ਕਿਆ ਹੀ ਬਾਤ ਹੈ ਜੀ।
जी।
ਸੋ ਇਹਦੇ ਨਾਲ ਉਹ ਫਰੂਟ ਵੀ ਲੱਗਾ ਦਾ ਭਾਜੀ,
हाँ, ये अमरूद लगा हुआ है।
ਅਮਰੂਦ ਲੱਗਾ ਨਾ, ਠੀਕ ਹੈ ਠੀਕ ਹੈ।
ये ताइवान पिंक है।
ਹਾਂ ਅਮਰੂਦ ਇਹ ਇਸ ਸਾਈਡ ਤੇ ਵੀ ਆ,
उस साइड में भी है।
ਇਹ ਵੀ ਫਰੂਟ ਆ, ਅਮਰੂਦ ਹੀ ਹੈ।
जी, अमरूद ही है लगा हुआ है।
ਔਰ ਇਹਦੇ ਨਾਲ ਜਿਹੜਾ ਜੇ
ये चकोतरा है, इसमें फल आता है बहुत मोटा।
ਚਕੋਤਰਾ, ਅੱਛਾ ਜੀ, ਸੋ ਮੈਂ ਕੈਮਰਾਮੈਨ ਕੋਲ ਧਿਆਨ ਨਾਲ ਥੋੜ੍ਹਾ ਜਿਹਾ।
हाँ जी।
ਸੋ ਇਹ ਅਗਲਾ ਬ੍ਰਦਰ?
ये फ्लावर है।
ਇਹ ਫਲਾਵਰਸ ਆ ਗਿਆ।
जी।
ਔਰ ਇਹ ਫਰੂਟ ਹੈ ਵੀ?
इधर सारे फ्रूट ही लगा हुआ है।
ਇਹ ਸਾਰਾ ਫਰੂਟ ਹੈ ਜੀ।
जी।
ਕਿਆ ਹੀ ਬਾਤ ਹੈ। ਸੋ ਦੱਸੀ ਜਾਓ ਨਾਲ ਨਾਲ ਬ੍ਰਦਰ, ਕਿਹੜਾ ਕਿਹੜਾ ਫਰੂਟ ਹੈ?
ये बादाम है।
ਇਹ ਬਦਾਮ।
हाँ जी।
ਸੋ ਇਹ ਬਦਾਮਾਂ ਦਾ ਹੀ ਜ਼ਿਕਰ ਕਰਨ ਦੇ ਹੈਗੇ ਜੀ। ਇਹ ਬਦਾਮਾਂ ਦੇ ਬੂਟੇ ਜੀ, ਇਹ ਸਾਰੇ ਬਦਾਮਾਂ ਦੇ ਬੂਟੇ ਆ।
हाँ जी।
ਸੋ ਇਸ ਸਾਈਡ ਤੇ और ये ब्रदर?
ये कोनो कार्पस है, इसका हैज बनता है।
क्या बनता है?
हैज।
हेज?
हाँ जी।
वो क्या होता है जी?
जैसे दीवार के जैसे नहीं बनता।
ओके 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 ओके, ठीक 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 है, डिवाइडर समझ लो।
हाँ जी।
है ना?
हाँ जी, हाँ जी।
हाँ, और जी आगे?
ये हो गया एप्पल बेरी।
Apple berry.
हाँ जी।
क्या ही बात है जी।
इधर नींबू आ गया, कागजी नींबू।
अच्छा, और ये आगे?
ये आ गया ये परिजात फ्लावर, चिट्टे कलर के फूल आते हैं।
चिट्टे कलर का फूल।
हाँ जी।
और ये आगे?
ये नींबू है।
ये नींबू है।
हाँ जी, कागजी नींबू।
और ये इससे आगे?
ये टेपोरी है, इसका बनता है छतरी वाला टेपोरी।
छतरी वाला टपोरी।
जी।
Okay okay. और ये ब्रदर?
ये सागवान के बूटे हैं।
ਸਾਗਵਾਨ।
हाँ जी।
ਸਾਗਵਾਨ ਦੇ ਬੂਟੇ, ਜਿਸ ਤਰ੍ਹਾਂ ਜ਼ਿਮੀਂਦਾਰ ਭਰਾਵਾਂ ਨੂੰ ਜਿਹੜੇ ਬੂਟੇ ਚਾਹੀਦੇ ਹੁੰਦੇ ਆ ਜੀ, ਸੋ ਸਫੇਦਾ ਹੋਏ, ਚਾਹੇ ਤੁਹਾਨੂੰ ਸਫੇਦਾ ਚਾਹੀਦਾ, ਪਾਪੂਲਰ ਚਾਹੀਦਾ, ਚਾਹੇ ਸਾਗਵਾਨ ਚਾਹੀਦਾ ਵਾ, ਤੁਸੀਂ ਇੱਥੋਂ ਜਿਹੜਾ ਵਾ ਜੀ ਖਰੀਦਦਾਰੀ ਕਰ ਸਕਦੇ ਹੋ।
हाँ जी।
ਔਰ ਜੈਨੂਅਨ ਇਹਨਾਂ ਦੀ ਸਭ ਤੋਂ ਜਿਹੜੀ ਵੱਡੀ ਗੱਲ ਕਰ ਰਹੇ ਵੀ ਰੇਟ ਬੜੇ ਇਹਨਾਂ ਦੇ ਜਾਇਜ਼ ਵਾ ਜੀ।
ਜੀ।
ਬਿਲਕੁਲ ਜੈਨੂਅਨ ਰੇਟ ਹੈ ਤੁਹਾਡੇ, ਕਿਉਂ ਬ੍ਰਦਰ?
जी।
ਹਨਾ, ਮਾਰਕੀਟ ਨਾਲੋਂ ਤੁਸੀਂ ਮੈਂ ਦੇਖ ਰਿਹਾ ਵੀ ਘੱਟ ਰੇਟ ਤੁਹਾਡੇ ਤੁਸੀਂ ਰੱਖੇ ਦੇ ਆ ਔਰ ਹਾਈ ਕੁਆਲਿਟੀ ਦੇ ਰਹੇ ਹੋ।
हाँ जी, हाँ जी।
ਸੋ ਇਹ ਸਾਰੇ ਫਰੂਟ ਹੈ ਇੱਧਰ ਨਾਲ ਜਿਹੜੇ ਜੀ?
हाँ जी, इधर फ्रूट ही है।
ਹਾਂ, ਸੋ ਇਹ ਬੇਸ਼ੁਮਾਰ ਇਹਨਾਂ ਕੋਲ ਵੈਰਾਈਟੀ ਹੈ ਜੀ, ਤੁਹਾਨੂੰ ਦਿਖਾਈ ਅਸੀਂ ਅੱਜ ਮੁਸਕਾਨ ਨਰਸਰੀ ਤੇ। ਜਦੋਂ ਤੁਸੀਂ ਆਓਗੇ, ਵਿਜ਼ਿਟ ਕਰੋਗੇ ਤਾਂ ਤੁਹਾਨੂੰ ਪਤਾ ਲੱਗਣਾ ਜੀ। ਸੋ ਤਕਰੀਬਨ ਅਸੀਂ ਤੁਹਾਨੂੰ ਸਾਰੀ ਨਰਸਰੀ ਘੁਮਾਈ ਹੈ ਜੀ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਘੁਮਾ ਦਿਓ ਇੱਕ ਵਾਰੀ ਪੂਰਾ ਜੀ, ਐਂਡ ਦਿਖਾਓ ਜਰਾ। ਸੋ ਇਹ ਸਾਰੀ ਮੁਸਕਾਨ ਨਰਸਰੀ ਹੈ ਜੀ। ਸੋ ਜਰੂਰ ਵਿਜ਼ਿਟ ਕਰਿਓ ਔਰ ਇਸ ਨਰਸਰੀ ਦੇ ਫਾਇਦੇ ਲਿਓ ਜੀ। ਸੋ ਬੈਨੀਫਿਟ ਲਿਓ, ਫਰੂਟ ਲੈਣਾ ਵਾ ਬ੍ਰਦਰ, ਜਿਹੜਾ ਕਿਸਾਨਾਂ ਵਾਸਤੇ ਕਿਹੜਾ ਵਾ, ਜ਼ਿਮੀਂਦਾਰ ਭਰਾਵਾਂ ਨੇ ਜਿਹੜਾ ਲਗਾਉਣਾ ਇਹ ਪੌਦਾ ਕੋਈ, ਜਿਹੜਾ ਸਫੇਦਾ ਵਗੈਰਾ?
सफ़ेदा हो गया, पापलर हो गया और सागवान के भी बूटे लगा सकते हैं लकड़ वास्ते।
सागवान के भी लगते हैं, हाँ।
हाँ जी।
जैसे पैली में लगाना तो पापलर बहुत लगाते हैं ना?
हाँ जी, पापलर बहुत लगाते हैं।
ਹਾਂ, ਸੋ ਇਹ ਸਾਰੀ ਵੈਰਾਈਟੀ ਤੁਹਾਨੂੰ ਦਿਖਾਈ ਹੈ ਜੀ ਅਸੀਂ ਮੁਸਕਾਨ ਨਰਸਰੀ ਤੇ। ਭਰਪੂਰ ਇਹਨਾਂ ਕੋਲ ਵੈਰਾਈਟੀ ਆ। ਸੋ ਜਰੂਰ ਵਿਜ਼ਿਟ ਕਰਿਓ। ਵਿਜ਼ਿਟ ਕਰੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਵੀ ਇਹਨਾਂ ਕੋਲ ਕਿਹੜੀ ਕਿਹੜੀ ਵੈਰਾਈਟੀ ਆ। ਸੋ ਇੱਥੇ ਪਹੁੰਚਿਓ, ਆਇਓ, ਲੈਣਾ ਦੇਣਾ ਉਹ ਬਾਅਦ ਦੀ ਗੱਲ ਹੁੰਦੀ ਆ। ਤੁਹਾਨੂੰ ਪਸੰਦ ਆਏਗਾ ਤਾਂ ਤੁਸੀਂ ਲਿਓ, ਪਰ ਆਇਓ ਜਰੂਰ, ਵਿਜ਼ਿਟ ਜਰੂਰ ਕਰਿਓ ਜੀ। ਸੋ ਅੱਛਾ ਇੱਕ ਰੋਲ ਨਿਭਾ ਰਹੇ ਆ ਜੀ, ਵਾਤਾਵਰਨ ਨੂੰ ਸ਼ੁੱਧ ਕਰ ਰਹੇ ਆ ਔਰ ਇੱਕ ਚੰਗਾ ਰੋਲ ਜਿਹੜਾ ਸਮਾਜ 'ਚ ਨਿਭਾ ਰਹੇ ਨੇ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।